ਬਾਈ ਆ ਕੁੱਤਾ ਹੈਗਾ, ਨਸਲ ਕਿਹੜੀ ਆ ਮੁੰਡਾ ਦੱਸੂਗਾ। ਹਾਂ ਵੀ ਕਿਹੜੀ ਹੈ?
ਸਿੱਧੀ ਜੀ ਨਸਲ ਆਈ।
ਸਿਟੀ you ਕਹਿੰਦਾ ਪੂਰੀ।
ਕਿਆ?
ਸਿਟੀ
ਸੀਟ ਵੀ ਬੱਸ ਵਾਲਿਆਂ ਦੇ।
ਅੱਧੇ ਕੇ ਦੇਖ ਲੈ ਤੂੰ ਜੇ ਨਹੀਂ ਯਕੀਨ ਹੁੰਦਾ।
you ਬੱਸ ਹੈ ਕਿਤੇ ਹੈ, ਸਿਟੀ you ਹੈ
ਹਾਂ, ਗੱਟਾ ਲਾਦੀ ਹੈ ਨਾ ਆਪਾਂ 15 15 ਹਜ਼ਾਰ।
ਹਾਂ ਠੀਕ ਆ।
ਪੂਰੀ। ਬਾਈ ਕੀ ਹਾਲ ਹੈ? ਪੂਰੀ ਸੱਚੀ ਦੱਸੀ, ਰੇ ਪਾਇਆ ਕਿ ਨਹੀਂ ਪਾਇਆ?
ਲੈ ਉਹ ਦੇਖ, ਉਹ ਦੇ ਵਿੱਚ ਵੜ ਕੇ ਦਾਣੇ ਗਿਣਨ ਲੱਗ ਗਏ ਅੰਦਰ।
ਯਾਰ ਮੈਂ ਉੱਥੇ ਬੈਠਾ ਤੈਨੂੰ ਦੇਖੀ ਗਿਆ, ਤੂੰ ਕਾਰ ਆ ਗਿਆ ਘਰ। ਸਿੰਧੂ ਬਾਈ ਇਹ ਬੰਦੇ ਨੂੰ ਮੈਂ ਫੋਨ ਕਰਿਆ, ਕਹਿੰਦਾ ਮੈਂ ਉੱਥੇ ਤੇ ਆਏ ਆ। ਮੈਂ ਬਿੰਦਰ ਭਾ 2 ਮਿੰਟ ਗੱਲਾਂ, ਬਾਈ ਯਾਰ ਇਹ ਵੀ ਆ ਗਿਆ ਇੰਨਾ ਐਡਵਾਂਸ।
ਇਹ ਪਾ ਕੇ ਗਿਆ ਮੈਂ,
ਹਾਈ ਸਪੀਡ ਹੈ, ਟਰਬੋ ਲੱਗੀ ਵੀ ਹੈ।
ਬੋਲ
ਮੈਂ ਪਾ ਕੇ ਗਿਆ ਰੇ, ਦੇਖ ਲੈ ਵਿੱਚ ਵੜ ਕੇ ਵੀ ਆਇਆ ਕਿ ਨਹੀਂ।
ਇਹਦਾ ਸਪੀਡ ਹੀ ਬਹੁਤ ਆ, ਇਹਦਾ ਮਿੰਟੋ ਮਿੰਟ ਲੰਘ ਜਾਂਦਾ।
ਹਾਲੇ ਇੰਨਾ ਸ਼ੁਕਰ ਮਨਾ ਮੈਂ ਉਧਰ ਨੂੰ ਨਹੀਂ ਲੰਘ ਗਿਆ। ਉਹ ਪੂਰੀ ਇੱਕ ਦੇਖਿਆ ਬਾਈ, ਸਪਰੇਅ ਤਾਂ ਹੁਣ ਆਪਾਂ ਕਰਦੇ ਆ ਵੀ ਪੈਰਾਂ ਕੇ ਉਹ ਟੁੱਟਦੀ ਬਹੁਤ ਕਿ ਨਹੀਂ।
ਹਾਂ, ਜੀਰੀ ਟੁੱਟਦੀ।
ਗੁਰਮੁਖ ਬਾਈ ਕਹਿੰਦਾ ਸਾਡੇ ਵੀ ਜੀਰੀ ਲਾਲ ਲਾਲ ਹੋਣ ਲੱਗ ਗਈ, ਕਹਿੰਦਾ ਮੀਂਹ ਤੇ ਬਾਅਦ ਮੈਂ ਤੇਲ ਆ ਗਿਆ। ਮਹਾ ਬਾਈ ਜਿਹੜੇ ਹੁਣ ਜਿਹਦੇ 'ਚ ਹਵਾ ਹੁਵਾ ਨਹੀਂ ਪੈਂਦੀ, ਹਾਂ
ਪਹਿਲਾਂ ਪਤਾ ਨਹੀਂ ਤਾਂ ਹੈਗਾ, ਉਹ ਹਵਾ ਨੇ ਖੋਲਤੀ ਜੀਰੀ ਵਾਲੇ ਦੁਆਲੇ ਨੂੰ, ਤੇਲਾ ਤਾਂ ਪਤਾ ਲੱਗਿਆ ਸਾਰਿਆਂ ਨੂੰ।
ਹਾਂ ਤੇਲਾ ਹੈਗਾ ਜ਼ਰੂਰ ਤਾਂ। ਪੂਰੀ ਗੱਲ ਸੁਣ ਲੈ, ਹੁਣ ਤੂੰ ਪੰਚ ਹੈ ਕਿ ਸਰਪੰਚ ਹੈ? ਪੂਰੀ ਪੰਚ ਆ ਜਾਂਦਾ, ਪੂਰੀ ਪੰਚ ਸਾਹਿਬ।
ਜੋ ਮਰਜ਼ੀ ਬਣਾ ਲਓ,
ਹਾਂ ਸਿੰਧੂ,
ਜੋ ਮਰਜ਼ੀ ਬਣਾ ਲਓ।
ਜੋ ਮਰਜ਼ੀ ਕਹਿ ਲਾ ਹੁਣ।
ਸਿੰਧੂ ਦਾਤੇ ਫਾਰਮ ਭਰਨੇ ਆ?
ਹੁਣ 15 ਦਿਨ ਆ, ਜੋ ਮਰਜ਼ੀ ਕਹੀ ਜਾਓ।
ਨਾ ਕਹੀ ਚਲੋ,
ਠੀਕ ਨੀ?
ਨਹੀਂ ਤਾਂ ਫਾਰਮ ਭਰਨੇ ਆ।
ਹਾਂ, ਮੈਂ ਤਾਂ ਭਰ ਦੇਣੇ ਆ।
ਲੈ ਜੀ ਪੂਰੀ ਕਹਿੰਦਾ,
ਮੈਂ ਵੀ ਭਰ ਦੇਣੇ ਫਿਰ, ਭਾਵੇਂ ਮੈਂ ਵੀ ਆਪਣਾ ਉੱਧਰ ਦੇ।
ਅਸੀਂ ਭਰ ਕੇ ਆਉਣੇ ਕੱਲ੍ਹ ਨੂੰ। ਪੰਜ ਹੀ ਸਰਪੰਚ ਇਹ ਦੋਹਾਂ ਦੇ ਭਰੇ।
ਪੂਰੀ ਐਂ ਦੱਸ ਦੇ, ਕੁੰਡੀਆਂ ਦੇ ਸਿੰਗ ਫਸੂਗੇ ਫਿਰ?
ਨਹੀਂ ਮੈਂ ਤਾਂ ਨਹੀਂ, ਮੈਂ ਸੁਣਿਆ ਵਿੱਚ ਨੂੰ ਕਹਿੰਦੇ ਵੀ
ਹਾਂ
ਅਜੇ ਤਾਂ ਪਤਾ ਲੱਗੂਗਾ 2-4 ਦਿਨ ਤੱਕ ਕਿਆ ਗੱਲਬਾਤ
ਪੂਰੇ ਖੁੰਝਾ ਚੱਲਦਾ।
ਤੂੰ ਜਿਹੜੀ ਮੈਂ ਤੈਨੂੰ ਗੱਲ ਕਹਿੰਦਾ ਏ
ਹੈ।
ਹਾਂ
ਵੀ ਹਰੇਕ ਪਿੰਡ 'ਚ ਹੁਣ ਬੰਦੇ ਖੜਨ ਲੱਗ ਗਏ, ਕੁੰਡੀਆਂ ਦੇ ਸਿੰਗ ਫਸਣ ਲੱਗ ਗਏ। ਮਨਸੂਏ 'ਚ ਵੀ ਕਹਿੰਦੇ ਖਾਸਾ ਹੋਇਆ ਵਾ ਕੰਮ।
ਹਾਂ, ਹੁਣ ਸਾਰੇ ਪਾਸੇ ਖੂੰਜਿਆਂ 'ਚ
ਮਨਸੂਹੇ ਚ ਜ਼ਿਆਦਾ ਘਸਮਾਨ ਆ ਕਹਿੰਦੇ।
ਹਾਂ ਹਾਂ ਫਸ ਗਏ ਕੁੰਡੀਆਂ ਦੇ ਸਿੰਗ।
ਜ਼ਿਆਦਾ ਖੜਨ ਲੱਗ ਗਏ।
ਹਾਂ, ਭੈਣੀ ਚ ਵੀ ਹੈ 8-9 ਜਾਣੇ।
ਹਾਂ ਨਹੀਂ ਆਪਣੇ ਸਿੰਧੂ ਇੱਕ ਸੰਮਤੀ ਵਾਲੀ ਤੈਨੂੰ ਫੋਟੋ ਦਿਖਾਈ ਤੀ, ਕਿੰਨੇ ਕਰੋੜ 'ਚ ਹੋਈ ਹੈ?
ਮੈਂ ਕਹਿੰਦਾ 2 ਕਰੋੜ।
2 ਕਰੋੜ 'ਚ, 2 ਕਰੋੜ 'ਚ ਸੰਮਤੀ ਹੋਈ ਹੈ ਪੂਰੀ।
ਹਾਂ, 2 ਕਰੋੜ ਤੋਂ ਵੀ ਹੈ। ਹਰਿਆਣੇ ਚ ਪੂਰੀ ਬਹੁਤ ਹੁੰਦੀ ਆ, ਹਰਿਆਣੇ 1.5 2 ਕਰੋੜ।
ਭਾਈ ਆਏ ਐ ਵੀ ਹੁਣ ਅੱਗੇ ਵਾਲਾ ਕੰਮ ਨਹੀਂ ਰਿਹਾ ਵੀ ਸਿੰਪਲ ਸਰਪੰਚ ਹੀ ਆ, ਹੁਣ ਕੁੰਡੀਆਂ ਦੇ ਸਿੰਗ ਫਸਣ ਲੱਗ ਗਏ, ਉਹ ਕੰਮ ਹੋ ਗਿਆ।
ਹਾਂ, ਉਹ ਨਵੇਂ ਮੁੰਡੇ ਉੱਠ ਖੜੇ ਹੁਣ।
ਉਹ ਕਹਿੰਦਾ ਮੈਂ ਖੜਨਾ, ਉਹ ਕਹਿੰਦਾ ਮੈਂ ਖੜਨਾ। ਹਾਂ
ਪਹਿਲਾਂ ਪੁਰਾਣੇ ਚੱਲ ਹੁੰਦੇ ਤੇ ਬਜ਼ੁਰਗ ਇੱਕ ਦੂਜੇ ਦੀ ਮੰਨ ਲੈਂਦੇ ਵੀ ਚੱਲ ਕੋਈ ਨਾ, ਹੁਣ
ਸਿਆਣੇ ਗੱਲ ਮੰਨ ਲੈਂਦੇ ਤੇ।
ਯਾਰ ਪਹਿਲਾਂ ਨਾ ਇਹ ਲੋਕ ਕੋਈ ਇੰਟਰਸਟ ਨਹੀਂ ਤਾਂ ਲੈਂਦੇ ਇਸ ਚੀਜ਼ ਨੂੰ ਵੀ ਕਿਆ ਕਰਨਾ ਅਸੀਂ ਕਿਹੜਾ
ਇੱਕ ਦੀ ਕੋਈ ਕਿਸੇ ਦੀ ਨਹੀਂ ਮੰਨਦਾ।
ਭਾਈ ਮੈਂ ਤਾਂ ਜਿਹੜਾ ਆਈਡੀਆ ਲਾਇਆ ਵੀ 5 ਸਾਲ 'ਚ ਸਰਪੰਚੀ 'ਚ ਸਵਾਦ ਨਹੀਂ ਹੈਗਾ ਇੰਨਾ, ਹੁਣ ਧੱਕਾ ਸ਼ਾਹੀ ਆ, ਅਗਲਾ ਹਰੇਕ ਹੀ ਜਾਂਦਾ ਏ।
ਉਹ ਯਾਰ ਸਰਪੰਚ ਵੀ ਤਾਂ ਲਿਖਾਉਣਾ ਗੱਡੀ ਪਿੱਛੇ।
ਹੈਂ ਸਰਪੰਚ ਵੀ ਲਗਾਉਣਾ ਹੈ,
ਪੂਰੀ
ਇਹ ਵੀ ਗੱਲ
ਨਹੀਂ ਤਾਂ ਹੁਣ ਮਾੜੀ ਲੜਾਈ ਹੁੰਦੀ, ਚੱਲ ਸਰਪੰਚ ਦੇ ਗੱਲ, ਚੱਲ ਸਰਪੰਚ ਚਾਹੀਦਾ ਵਿਹਲਾ, ਸਾਈਕਲ ਵਿੱਚ ਲਗਾਉਣਾ।
ਮੈਂ ਸਾਈਕਲ ਪਿੱਛੇ ਲਿਖਾ ਦੇਣਾ।
ਪੂਰੀ ਜੇ ਤੂੰ ਸਰਪੰਚ ਬਣ ਗਿਆ ਤਾਂ ਜਿੰਨੇ ਵੀ ਨਵੇਂ ਮੁੰਡੇ ਬੁੜੇ ਸਭ ਸਾਈਕਲ 'ਤੇ ਜਾਣ ਲਾਉਣੇ ਆ।
ਹਾਂ, ਸਾਈਕਲ 'ਤੇ ਲਾਉਣੇ ਜਿਹੜੇ ਹੁਣ ਆਪਾਂ ਫਿਰਦੇ ਆ ਯਾਰ। ਹੁਣ ਦੇਖ ਸਾਰੇ ਪਿੰਡਾਂ 'ਚ ਸਹੂਲਤ ਆ, ਆਪਣੇ ਪਿੰਡ ਇੱਕ ਨਹੀਂ ਆਲੇ ਦੁਆਲੇ ਨੂੰ ਪਿੰਡ ਦੇ ਗੇੜੇ ਕੱਢਦੇ ਫਿਰੀ ਜਾਂਦੇ ਆਨੀ ਮੰਡ ਵਾਲੀ ਪੱਕੀ ਹੋ ਜਾਂਦੀ, ਸਾਰਾ ਪਿੰਡ ਉੱਧਰ ਨੂੰ ਨਾ ਜਾਂਦਾ।
ਹਾਂ ਹਾਂ ਹੂੰ
ਹਾਂ,
ਮੰਡ ਵਾਲੀ ਬਾਈ ਪੱਕੀ ਹੋਣੀ ਚਾਹੀਦੀ ਹੈ। ਇੱਕ ਤੈਨੂੰ ਹੋਰ ਦੱਸਦਾ ਹੈ, ਅਸੀਂ ਕਮਾਲਪੁਰ ਤੁਰਨ ਜਾਇਆ ਕਰਦੇ ਮੈਰ ਸਿੰਧੂ, ਆਊਟ ਏਰੀਆ ਜਿਹਾ ਪੈਂਦਾ, ਫਿਰ ਮੁੜ ਕੇ ਜਾ ਨਹੀਂ ਹੋਇਆ।
ਆਹ ਮਾੜੀ ਹੈ ਜੇ ਕਿਸੇ ਦੇ ਘਰ ਨੂੰ ਹੋ ਜਾਵੇ ਉਧਰ ਯਾਰ ਕੋਈ ਨਹੀਂ ਜਾਂਦਾ।
ਅੱਜ ਸਿੰਧੂ ਇੱਧਰ ਤੇ ਤੁਰ ਕੇ ਆਇਆ, ਇਹਨੂੰ ਮੈਂ ਵੀਡੀਓ ਬਣਾ ਕੇ ਦਿਖਾਤੀ, ਕਹਿੰਦਾ ਯਾਰ ਮੇਰਾ ਢਿੱਡ ਬਾਹਰ ਆ ਗਿਆ, ਕਹਿੰਦਾ ਅੱਜ ਜਾਣਾ ਏ।
ਘਰਾਂ ਰਹਿ ਕੇ ਬਾਹਰ
ਇਹਨੂੰ ਦੇਖ ਗਿਆ, ਮੈਂ ਕਿਹਾ ਹਾਲ ਤਾਂ ਸਰਪੰਚ ਹੀ ਹੋਰ ਆਉਣਾ ਹੈ।
ਸਰਪੰਚ।
ਇੰਨੇ ਤਾਂ 5-7 ਦਿਨ ਜੇ ਤਾਂ ਹੋਏ ਵਧੀਆ ਸਰ ਖੜ ਗਏ ਬੰਦੇ, ਕੋ ਕਰੂੰਗੇ ਕਿਰਪਾ, ਉਹ ਤਾਂ ਚੱਲੂ ਮਾਰੋ ਮਾਰ ਕੰਮ, ਫਿਰ ਤਾਂ ਢਿੱਡ ਆਊਗਾ।
ਹਾਂ, ਫੇਰ ਤਾਂ ਕੋ ਮਿਲ ਜੂਗਾ ਤੈਨੂੰ ਨੂਣ ਪਾਣੀ।
ਨੂਣ ਪਾਣੀ ਦੀ ਬਾਈ ਆਪਾਂ ਨੂੰ ਲੋੜ ਨਹੀਂ, ਜਿਹੜਾ ਆਉਂਦਾ ਆਪਾਂ ਨੇ ਪਹਿਲਾਂ ਕਹਿ ਦੇਣਾ ਬਾਈ ਕੁਛ ਨਹੀਂ ਚਾਹੀਦਾ, ਤੁਸੀਂ ਪਿੰਡ ਦਾ ਭਲਾ ਕਰ ਦਿਓ, ਠੀਕ ਨਹੀਂ?
ਹਾਂ ਵਾਹ ਠੀਕ ਹੈ,
ਸਾਫ਼ ਗੱਲ ਹੈ ਨਾ,
ਫੇਰ ਨਹੀਂ ਹੋਣਾ, ਫੇਰ ਨਹੀਂ ਹੋਣਾ, ਫੇਰ ਨਹੀਂ ਹੋਣਾ।
ਫੇਰ ਨਹੀਂ ਹੋਣਾ। ਹਾਂਜੀ ਤਾਂ
ਸਤਿ ਸ਼੍ਰੀ ਅਕਾਲ ਜੀ।
ਉਹਨੂੰ ਵੋਟ ਪਾ ਦੋਗੇ ਆਪਾਂ, ਠੀਕ ਆ?
ਤੂੰ ਦੱਸ ਕਾ
ਉਹ ਅਸੀਂ ਤਾਂ ਕਹਿੰਦੇ ਪੂਰੀ ਖੜਾ
ਲੈ ਭੈਣ ਸਾਰੇ ਚੱਕ ਦੇ।
ਤੈਨੂੰ ਨੰਬਰਦਾਰ ਬਣਾ ਦਈਏ, ਤੈਂ ਕਿਆ ਬਣਨਾ?
ਹੈ। ਅਸੀਂ ਤਾਂ ਬਈ ਪੰਚੇ ਬਣ ਜੀ, ਉਹੀ ਬਹੁਤ ਕੋਈ ਰੌਲਾ ਰੋਲਾ ਨਹੀਂ, ਕੋਈ
ਪੰਚ ਬਣ ਜੀਏ।
ਇਹਨੂੰ ਰੌਤਾਂ ਦਾ ਬਣਾ ਦੇਣਾ।
ਕੁਝ ਨਹੀਂ।
ਉਹ ਜੀਤ, ਉਹ ਜੀਤ,
ਰੌਤਾਂ ਵਾਲਾ ਬਣਨਾ ਬਈ ਪੰਚ।
ਹਾਂ
amana ਮੈਨੂੰ ਕਹੀ ਜਾਂਦਾ ਮਹਾ ਦੇਖ ਅਮਨੇ ਸਰਪੰਚ ਬਣ ਕੇ ਆਪਾਂ ਗੱਡੀ ਵੀ ਸਕਾਰਪੀਓ ਲੈਣੀ ਪੈਣੀ ਆ, ਫਿਰ ਪਿੱਛੇ ਸਰਪੰਚ ਵੀ ਲਿਖਾਉਣਾ ਪੈਣਾ ਏ, ਠੀਕ ਨੀ?
ਹਾਂ
ਫਿਰ ਬਹੁਤ ਉੱਪਰ ਕੰਮ ਚੱਲਣਾ,
ਪੂਰੀ ਕਰਾਂ ਮੈਂ ਜੇ ਸਾਈਕਲ 'ਤੇ ਮੋਹਰ ਲੱਗ ਜਾਏਗਾ ਲੋਕਾਂ ਨੇ ਕਹਿਣਾ ਸਰਪੰਚ ਸਾਈਕਲ 'ਤੇ ਜਾਂਦਾ ਕੱਖ ਵੱਢਣ ਯਾਰ।
ਸਾਲਾ ਇਹ ਵੀ ਪੰਗਾ ਹੋਊਗਾ।
ਫਿਰ ਪੂਰੀ ਗੱਡੀ ਲੈਣੀ ਪੈਣੀ ਆ। ਗੱਲ ਤਾਂ ਆਈ
ਗੱਡੀ ਨਹੀਂ, ਫਿਰ ਪਿਕਅਪ ਬਣਾ ਕੇ ਪਿੱਛੇ ਕੱਖ ਲੱਦ ਕੇ ਲਿਆਉਣੇ ਪਏ ਕਰਨੇ ਨੂੰ ਪਿਕਅਪ ਪਰ।
ਫਿਰ ਪੀ ਕੇ ਫਿਰ ਰੱਖਣੀ ਆ, ਫਿਰ
ਹਾਂ
ਬੋਲਟ ਪਰ ਲਿਆਇਆ ਕਰਾਂਗੇ ਕੱਖ।
ਤੇਰੇ ਵਰਗੇ ਪੰਜ ਚਾਰ ਜਾਣੇ ਬੰਦੇ ਰੱਖ ਲੈਣੇ।
ਹਾਂ
ਰੇੜੇ ਹੀ ਲੈ ਲੈਣਾ ਸਾਲਾ, ਪਿੱਛੇ ਨੰਬਰ ਪਲੇਟ ਲਵਾ ਦੇਣੀ।
ਲੈ
ਅੱਛਾ
ਹੋਰ ਕਿਆ,
ਨਹੀਂ ਪੂਰੀ ਫੇਰ ਥੋੜੇ ਆ ਸਰਪੰਚ,
ਨਾਲੇ ਬੰਦੇ ਚਾਰ ਬੰਦੇ ਬੈਠ ਕੇ ਜਾਉਂਗੇ।
ਜ਼ਿਆਦਾ ਹੋ ਗਿਆ।
ਫਿਰ ਤਾਂ ਸਰਪੰਚ ਨੂੰ ਗੱਡੀ ਛੋਟੀ ਹੁੰਦੀ ਆ।
ਭਾਈ ਗੱਲਾਂ ਦੇ ਗੱਲਾਂ ਹੁਣ ਹਰੇਕ ਪਿੰਡ ਦੇ ਚਾਰੇ ਪੈਸੇ। ਹਾਂ ਬਾਈ ਕਿਆ ਕਰ ਚੱਲਦਾ ਇਕੜਾ ਕਿਆ ਚੱਲਦਾ ਏ
ਹਾਂ, ਕਿਆ ਚੱਲਦਾ, ਕਿਹਦਾ ਚੱਲਦਾ?
ਹੁਣ ਤਾਂ ਆਹੀ ਆ 15 ਦਿਨ ਆਹੀ ਕੋਈ ਚੱਲਣਾ।
ਕਿਹੜਾ ਵਾਲਾ 15 ਦਿਨ ਜਿਹਨੇ ਇੱਕ ਦੂਜੇ ਨੂੰ ਬੁਲਾਇਆ ਨਹੀਂ ਤਾਂ ਉਹ ਵੀ ਬੁਲਾਉਣ ਲੱਗ ਗਏ ਹੁਣ ਕਿ ਨਹੀਂ?
ਹੁਣ ਤਾਂ ਤੇਰੇ ਕੋਲ ਆ ਕੇ ਖੜਾ ਰਹਿਣਾ ਵੀ ਕਿਆ ਗੱਲ ਕਰਦਾ ਤੂੰ।
ਆਪਾਂ ਜਾਂ ਹੁਣ ਵੀਡੀਓ ਬਣਾਉਂਦੇ ਆ, ਜੇ ਕੋਈ ਹੋਰ ਬੰਦਾ ਦੇਖੇ ਉਹਨਾਂ ਕਹਿਣਾ ਗੱਲਾਂ ਉਹੀ ਚੱਲਦੀ ਆ।
ਯਾਰ ਸਰਪੰਚ ਕੋਈ ਵੀ ਬਣੇ,
ਹਾਂ ਹਾਂ ਹਾਂ,
ਹਾਂ ਚੰਗਾ ਬੰਦਾ ਪੜਿਆ ਲਿਖਿਆ।
ਬਣੇ ਚੰਗਾ ਬੰਦਾ, ਜਿਹੜਾ ਕੋਈ ਕਰੇ ਪਿੰਡ ਦਾ। ਜਿਹੜਾ ਹੁਣ ਮਰੀ ਵੀ ਮਰਦਾਰ ਪੈਦਾ ਮਾਣਾ ਖੜਾ ਆਤਾ, ਫਿਰ ਤਾਂ ਸੜਿਆ ਪਈ ਹੈ, ਫਿਰ ਤਾਂ ਸੜਿਆ ਪਈ ਹੈ।
ਫੇਰ ਕੰਮ ਖਰਾਬ ਹੈ।
ਹੁਣ ਸਰਪੰਚ ਨੂੰ ਤਾਂ ਪੁੱਛ ਰਹੇ, ਤੂੰ ਪੁੱਛ ਲੈ ਕਿਆ ਕਹਿੰਦਾ ਥਾਣੇਦਾਰ, ਉਹ ਤੂੰ ਪੁੱਛ ਲੈ ਦੂਆ ਕਿਆ ਕਹਿੰਦਾ, ਉਹਦਾ ਕੀ
ਦੇਖੋ ਜੀ ਸਰਪੰਚ
ਹਾਂ
ਫਾਇਦਾ?
ਆਪਣਾ
ਜਿਹੜਾ ਬੰਦਾ
ਜਿਹੜਾ
ਸਟੈਂਡ ਚਾਹੀਦਾ।
ਸਰਪੰਚ ਸਿੱਧਾ ਜਾ ਕੇ ਗੱਲ ਕਰੇ, ਜਿਹੜਾ ਮਰਜ਼ੀ ਅਫਸਰ ਹੋਵੇ।
ਜ਼ਰੂਰਤ ਰੱਖਦਾ ਹੋਵੇ ਗੱਲ ਕਰਨੇ ਦੀ, ਸਿੱਧੀ ਗੱਲ ਕਰਨੇ ਦੀ, ਉਹਨੂੰ ਬਣਾਓ ਸਰਪੰਚ। ਹੁਣ ਜਿਹੜਾ ਇੱਕ ਦੂਏ ਦੇ ਪਿੱਛੇ ਹੋ ਕੇ ਗੱਲ ਕਰਦਾ, ਉਹਦਾ ਸਰਪੰਚ ਦਾ ਕੋਈ ਫਾਇਦਾ ਨਹੀਂ।
ਸਰਪੰਚ ਨੂੰ ਲੈ, ਸਰਪੰਚ ਬੋਲੇ ਨਾ ਉੱਥੇ ਜਾ ਕੇ।
ਨਾ ਨਾ ਹਾਂ
ਸਰਪੰਚ ਨੂੰ ਆਪਣਾ ਪਤਾ ਹੋਵੇ ਨਾ ਵੀ ਮੈਂ ਕਿਆ ਗੱਲ ਕਰਨੀ ਆ।
ਸਰਪੰਚ ਕੱਛਾ ਚੱਕ ਦੇ ਆਏ ਖੜੇ ਰਹਿੰਦੇ ਆ। ਸਰਪੰਚ ਵੀ ਸਾਲਾ ਲੰਬਾ ਲੰਜਾ ਬੰਦੇ ਜਿਹਾ ਲੱਗਦਾ, ਉਹ ਕੱਛਾ ਮਾਚ ਦੇ ਕੇ ਆਏ ਖੜੇ ਝੜੇ ਬੱਲੇ ਮਣਾਏ ਦੇਖੀ ਜਾਂਦੇ ਟੀਵੀ ਦੀ ਅੱਖ ਨਾਲ।
ਹਾਂ ਪੂਰੀ ਗੱਲ ਪੱਕੀ ਹੈ।
ਹਾਂ ਵੀ ਮਰ ਜਾਓ ਮਾੜਾ ਜਿਹਾ ਅੱਗੇ ਨੂੰ ਹੋ, ਬੋਲੋ ਕੁਛ।
ਇੱਕ ਗੱਲ ਹੈ, ਜੇ ਸਰਪੰਚ ਕਿਹੜਾ ਹੋਊਗਾ ਕੋਈ ਕਚਹਿਰੀਆਂ 'ਚ ਜਾ ਕੇ ਗੱਲ ਕਰੂਗਾ ਤਾਂ ਫੈਸਲਾ ਹੋ ਜਾਣਾ, ਜੇ ਪਿੱਛੇ ਖੜ ਗਿਆ ਫੇਰ ਅਫਸਰ ਵੀ ਕਹਿੰਦੇ ਆ ਢਿੱਲਾ ਜਾਈ ਹੈ।
ਉਹ ਤਾਂ ਹੀ ਬੋਲੂਗਾ ਥਾਣੇ 'ਚ ਵੀ ਤਾਂ ਹੀ, ਥਾਣੇ 'ਚ ਵੀ ਤਾਂ ਹੀ ਗੜਕੂ ਜੇ ਮਾੜਾ ਮੋਟਾ ਕੱਦ ਕੁੱਦ ਲੰਬਾ ਹੋ, ਚੰਗਾ ਹੋ।
ਹਾਂ ਥਾਣੇਦਾਰ ਵੀ ਤਾਂ ਹੀ ਫੇਰ ਸਪੋਰਟ ਕਰੂਗਾ ਸਰਪੰਚ ਨੂੰ। ਹਾਂ
ਹਾਂ, ਬੋਲਣੇ ਦਾ ਚੱਜ ਹੋਊ। ਜਿਹਨੂੰ ਹੈ ਉਹਨੇ ਕਿਆ ਕਰਨਾ ਮੁਰਦ ਲਈ ਜਨੇ।
ਯਾਰ ਦੇਖ ਜਿਹੜਾ ਮਾੜਾ ਮੋਟਾ ਹੈਗਾ ਬੈਠਣ ਉੱਠਣ ਦਾ ਪਤਾ ਜਿਹਨੂੰ, ਉਹ ਤਾਂ ਬੰਦਾ ਗੱਲ ਕਰਦਾ ਏ,
ਹਾਂ, ਉਹਦਾ ਫਾਇਦਾ। ਹਾਂ,
ਹੂੰ
ਜਿਹਨੂੰ ਨਹੀਂ ਪਤਾ ਉਹਨੇ ਕਿਆ ਗੱਲ ਕਰਨੀ ਹੈ।
ਹੂੰ ਬਾਈ ਬੰਦਾ ਘੁੰਮਣੇ ਫਿਰਨੇ ਵਾਲਾ ਚਾਹੀਦਾ ਸਿੰਧੂ,
ਉਹਨੇ ਤਾਂ ਬਾਈ ਕੋਈ
ਗੱਲ ਤਾਂ ਆਹੀ ਆ, ਜਿਹਨੇ ਪਤਾ ਹੋਵੇ।
ਦੁਨੀਆਦਾਰੀ ਵੀ ਦੇਖੀ ਹੋਵੇ ਜਿਹਨੇ।
ਵਿਹਲਾ ਚਾਹੀਦਾ ਬੰਦਾ।
ਹੂੰ
ਹੁਣ ਜੇ ਆਪਾਂ ਨੇ ਕਿਸੇ ਏਦਾਂ ਹੀ ਕਿਸੇ ਨੂੰ ਸਰਪੰਚ, ਉਹਨੇ ਕਹਿਣਾ ਖੜ ਜਾ ਯਾਰ ਮੈਂ ਗੰਨੇ ਨੂੰ ਪਾਣੀ ਲਾਉਣ ਚੱਲਿਆ, ਖੜ ਜਾ ਯਾਰ ਮੈਂ ਰੇਹ ਪਾਉਣ ਚੱਲਿਆ, ਠੀਕ ਹੈ ਨਾ, ਉਹਦਾ ਕੋਈ ਫਾਇਦਾ ਨਹੀਂ ਕਿ ਨਹੀਂ, ਇਹਦਾ ਪਤਾ ਨਹੀਂ ਯਾਰ,
ਨਾ ਉਹਦਾ ਗਲਤ ਹੈ। ਕਿਹਦਾ ਫੋਨ ਆ ਗਿਆ ਪੂਰੀ? ਚੱਲ ਕੋਈ ਨਹੀਂ।
ਦੱਲੀ ਨਹੀਂ ਬਣਾ ਦੇ,
ਫੇਰ ਉਹਦਾ ਕੋਈ ਫਾਇਦਾ ਨਹੀਂ।
ਹੈਂ
ਦੱਲੀ ਨਹੀਂ ਬਣਾ ਦੇ।
ਓ ਯਾਰ ਤੂੰ
ਨਹੀਂ ਪਤਾ ਕਿਆ ਗੱਲ ਹੈ, ਇਹ ਖੜਨਾ ਖੜਾਉਣਾ ਅਗਲੇ ਦੀ ਮਰਜ਼ੀ ਹੈ, ਪਰ ਇਸ ਤਾਂ ਕਹਿੰਦੇ ਵੀ ਚੰਗਾ ਬੰਦਾ ਬਣ ਜਾਵੇ।
ਯਾਰ ਦੇਖੋ ਖੜੇ ਜਿਹੜਾ ਮਰਜ਼ੀ ਆਪਣਾ ਦੇਖ ਕੇ ਜਿਹਨੂੰ ਚੰਗਾ ਲੱਗਦਾ ਨਾ ਵੋਟ ਪਾ ਦਿਓ, ਠੀਕ ਨੀ?
ਹੂੰ
ਪੂਰੀ
ਗੱਲ ਪੱਕੀ ਹੈ।
ਪਤਾ ਕਿਆ ਗੱਲ ਹੈ, 5 ਸਾਲ ਬਹੁਤ ਹੋ ਜਾਂਦੇ ਸਿੰਧੂ।
5 ਸਾਲ ਐ ਨਾ ਦੇਖੋ ਵੀ 5 ਸਾਲ ਆ, ਹੁਣ ਪਿਛਲੇ 5 ਸਾਲ ਦੇਖ ਲਿਓ ਵੀ ਕਿਆ ਹੋਇਆ ਗਾਹਾਂ ਨੂੰ।
ਪਿਛਲੇ 5 ਸਾਲ ਆਏ ਦੇਖੋ ਵੀ ਉਹ ਖੂਹ ਚ ਗਿਰ ਗਏ। ਹਾਂ,
ਜਸਵੀਰ ਬਾਈ ਦੇ ਗਾਣੇ ਕਹਿੰਦਾ ਮੈਂ ਪਿਛਲਾ ਨਹੀਂ ਸੋਚਦਾ, ਕਹਿੰਦਾ ਯਾਰ ਮੈਂ ਮੰਨ ਕੇ ਅਗਲਾ ਸੋਚਣਾ ਵੀ ਹੁਣ ਮੈਂ ਕਿਆ ਕਰਨਾ।
ਗੱਲ ਤਾਂ
ਉਹੀ ਤਾਂ
ਜੇ ਆਪਾਂ ਪਿਛਲੇ 'ਚ
ਆਹੀ ਆ ਨਾ ਗੱਲ
ਯਾਰ, ਤੂੰ ਸੋਚ ਕੇ ਦੇਖ ਹਮਨੇ ਆਪਣੇ ਪਿੰਡ ਵਿੱਚ ਹੁਣ ਤੱਕ ਹੋਇਆ ਕੀ ਹੈ?
ਬੜੇ ਰਹੇ ਕੁਝ ਨਹੀਂ ਹੋਣਾ। ਹਾਂ
ਕੋਈ ਕੱਖ ਨਹੀਂ ਹੋਇਆ।
ਕੁਝ ਵੀ ਨਹੀਂ ਹੋਇਆ। ਹੂੰ
ਹੋਇਆ ਕੁਛ? ਆ ਨਾਲਿਆਂ ਦਾ ਹਾਲ ਦੇਖ ਲੈ, ਲੈ ਕੋਈ ਹੈ ਕਿਤੇ ਕੋਈ ਬੈਠਣ ਨੂੰ ਮੇਜ਼ ਕੁਰਸੀ ਕੋਈ ਖੂੰਜਿਆ?
ਹੂੰ ਭਾਈ ਇੱਕ ਹੈ ਸਿੰਧੂ, ਜੇ ਹੁਣ ਐਤਕੀ ਕੋਈ ਵਧੀਆ ਸਰਪੰਚ ਬਣ ਗਿਆ ਕੰਮ ਹੋ ਜਾਣੇ ਆਪਣੇ।
ਪਰ ਗੱਲ ਤਾਂ ਸੁਣ, ਉਹ ਗੱਲ ਤਾਂ ਸੁਣ
ਨਹੀਂ, ਉਹ ਗੱਲ ਤਾਂ ਉਹੀ ਆ
ਹਾਂ
ਪਹਿਲਾਂ ਮੈਨੂੰ ਐਂ ਦੱਸ, ਕੋਈ ਮੇਜ਼ ਕੁਰਸੀ, ਕੋਈ ਲਾਈਟ, ਕੋਈ ਪਿੰਡ ਦੇ ਆਲੇ ਦੁਆਲੇ ਕੁਛ ਲੱਗਿਆ ਹੋਇਆ ਹੈਗਾ, ਕੋਈ ਸਹੂਲਤ ਹੈਗੀ ਆ?
ਯਾਰ, ਪੂਰੀ ਲਾਈਟ ਪਾਣੀ ਨੀ ਨਿਕਲਦਾ ਸਾਡਾ ਕਿਸੇ ਪਾਸੇ ਨੂੰ।
ਉਹ ਨਿਆਣੇ ਉਹ ਬੈਠੇ ਹੋ ਵਿਚਾਰੇ, ਉਹ ਸੁਵਿਧਾ ਕੇਂਦਰ ਚ ਮੂਹਰੇ ਬੈਠੇ ਜਿਹੜੇ
ਪਾਣੀ ਨੀ ਨਿਕਲਦਾ,
ਉਹੀ ਤਾਂ ਗੱਲ ਹੈ।
ਪੜ੍ਹਦੇ ਆ ਛੋਟੇ, ਉਹ ਵਿਚਾਰੇ
ਹੂੰ
ਉਹ ਤਾਂ ਹੁਣੀ ਭਰੀ ਹੋਈ ਆ।
ਉਹਦੇ ਮੂਹਰੇ ਬੈਠੇ ਹੁੰਦੇ ਆ। ਆ ਧਰਮਸ਼ਾਲਾ ਦਾ ਹਾਲ ਦੇਖ ਲੈ, ਜਿੱਦਣ ਉਹਦੀ ਬੋਲੀ ਹੋਈ ਤੀ ਬਕਾਇਆਂ ਵਾਲੀ ਜ਼ਮੀਨ ਦੀ, ਗੋਡੇ ਗੋਡੇ ਕੱਖ ਦਾ, ਕਹਿੰਦੇ ਜੀ ਧਰਮਸ਼ਾਲਾ 'ਚ ਜਾਣਾ।
ਪਾਣੀ ਦੀ ਨਿਕਾਸੀ ਨਹੀਂ ਹੈ ਕਿਸੇ ਪਾਸੇ।
ਮੈਂ ਕਿਹਾ ਐਂ ਕਰੋ ਵੀ ਪਹਿਲਾਂ ਟਰੈਕਟਰ ਲੈ ਕੇ ਬਾਹੋ ਤਾਂ ਅੰਦਰ ਵੜਨਾ ਪੈਣਾ।
ਹਾਂ ਹਾਂ, ਲੈ ਜਿੱਦਣ ਅਸੀਂ ਸਾਹ ਨਾ ਫੜਿਆ ਉਦਣ ਵੀ ਆਹੀ ਕੁਛ ਤਾਂ।
ਯਾਰ ਉਹ ਗੇਟ ਲਾ ਕੇ ਗਲਤੀ ਕਰੀ ਹੈ ਨਾ ਧਰਮਸ਼ਾਲਾ ਨੂੰ। ਪਹਿਲਾਂ ਹਰੇਕ ਜ਼ਿਮੀਂਦਾਰ ਦਾ ਟਰੈਕਟਰ ਅੰਦਰ ਵੜਦਾ ਤਾਂ ਉਹ ਵਾਹੁੰਦੇ ਤੇ, ਠੀਕ ਆ।
ਹੂੰ
ਜਿੱਦਣ ਦਾ ਨਾ ਗੇਟ ਲਵਾਤਾ, ਉੱਪਰ ਤੇ ਐਡਾ ਮੋਟਾ 5 ਕਿਲੋ ਦਾ ਜਿੰਦਾ ਲਾਤਾ,
ਉਹ ਚੱਕਰ ਆ।
10 ਉੱਤੇ ਤੇ ਕਿਆ ਲੈਣਾ,
ਉੱਥੇ ਕੁਝ ਵੀ ਨਹੀਂ ਵੜਦਾ। ਉੱਥੇ ਕੇ ਅੰਦਰ ਅੰਬੀਆਂ ਲੱਗੀਆਂ ਵੀ ਤੋੜ ਲੈਣੀ
ਨਹੀਂ ਡੰਗਰ ਡੁੰਗਰ ਬੜੇ ਤੇ ਵੀ ਡੰਗਰ ਚੁੱਕੀ ਜਾਂਦੇ ਤੇ।
ਚੁੱਕ ਲੈਂਦਾ ਏ।
ਕਿਸੇ ਨੇ। ਉਹ ਤਾਂ ਬਾਈ ਜਿੰਦਾ ਗੇਟ ਪੱਟ ਕੇ ਬੜਾ ਗੇਟ ਹੋਣਾ ਚਾਹੀਦਾ, ਟਰੈਕਟਰ ਟਰਾਲਾ ਜ਼ਿਮੀਂਦਾਰਾਂ ਦਾ ਵੜਦਾ, ਉਹ ਵਾਹੂੰਗੇ ਵੀ ਬੀਜੂਗੇ, ਅੰਦਰ ਸਾਫ਼ ਵੀ ਰੱਖੂਗੇ।
ਹੂੰ ਹੂੰ ਇਹ ਤਾਂ ਤੇਰੀ ਗੱਲ ਠੀਕ ਆ।
ਘਰੇ ਅੰਦਰ ਸਮਾਨ ਵੀ
ਨਹੀਂ ਹਾਂ।
ਪੂਰੀ ਜਿਵੇਂ ਨਾ ਉਰੇ ਕੋਈ ਬੜਾ ਸ਼ੈੱਡ ਪੈ ਜਾਵੇ, ਜਿਵੇਂ ਆਪਣਾ ਕਿਸੇ ਨੇ ਫਸਲ ਫੁਸਲ ਵੱਢੀ,
ਜਿਹੜਾ ਹੁਣ ਅੰਦਰ ਵੜਨੇ ਨਹੀਂ ਕੁਝ ਵੀ, ਉਹਨੇ ਪੁੱਥੇ ਕੱਖੇ ਹੋਣਾ। ਹਾਂ
ਹੂੰ
ਚੱਲ ਟਰਾਲਾ ਅੰਦਰ ਆਪਣਾ ਲਾ, ਜਿਵੇਂ ਕਮਾਲਪੁਰ ਬਣਿਆ ਵਾ ਦੇਖਿਆ,
ਹਾਂ
ਹਾਂ, ਕਮਾਲ ਨੇ ਬਣਾਇਆ
ਉਵੇਂ ਚਾਹੀਦਾ ਉਰੇ।
ਚਾਹੀਦਾ ਯਾਰ।
ਪੂਰੀ। ਹਾਂ ਫਿਰ ਤੂੰ ਇਹ ਛੱਡ, ਹੁਣ ਸਰਪੰਚ ਦਾ ਬਣ ਗਿਆ ਆਪਣੇ, ਜਿਹੜਾ ਮਰਜ਼ੀ ਬਣੇ। ਤੇਲਾ ਤੁਲਾ ਆਇਆ ਕਿ ਦੇਖਿਆ ਜੀਰੀ ਕੰਨੀ?
ਤੇਲੂ ਰਾਮ ਤਾਂ ਆਈ ਜਾਂਦਾ, ਤੇਲੂ ਰਾਮ ਦਾ ਕਦੋਂ ਜਿਹੜਾ ਹੁਣ ਦਾ ਮੁੱਦਾ ਉਹ ਫੜੋ।
ਹਾਂ, ਤੇਲੇ ਨੂੰ ਕਹਿ ਹੁਣ ਭੈਣ, ਤੇਲੇ ਨੂੰ ਕਹਿ ਹੁਣ 10 ਦਿਨ ਖੜ ਜਾ, ਸਾਨੂੰ ਹੋਰ ਪਾਸੇ ਜਾਇਆ ਹੁਣ ਦੇ।
ਦੱਸ ਦੇ ਸਰਪੰਚ ਉਹ ਲੇਟ ਕਰ ਦਿੰਦੇ ਜਾਂ ਨੂੰ ਤੇਲੂ ਰਾਮ ਦਾ ਲਾਂਘ
ਹੁਣ ਸਾਡਾ
ਉਹ ਇਹ ਵੀ ਵਿੱਚ ਵਿਚਾਲੇ ਆ ਗਿਆ ਸਿਸਟਮ, ਕੰਮ ਖਰਾਬ ਹੋ ਗਿਆ।
ਪਹਿਲਾਂ ਗੇਤੀ ਕਰ ਦਿੰਦੇ, 15 ਦਿਨ ਗੇਤੀ ਕਰਦੇ ਸਰਪੰਚੀ, 15-20 ਦਿਨ ਸਰਪੰਚੀ ਗੇਤੀ ਕਰ ਦਿੰਦੇ।
ਹੂੰ ਉਹੀ ਚੱਕਰ ਹੋ ਗਿਆ।
ਠੀਕ ਆ। ਹੁਣ ਜੀਰੀ ਦੇ ਵਿੱਚ ਗਾਹ ਪੈ ਗਿਆ।
ਭਾਈ ਜਿਹੜੇ ਤਾਂ ਹੈਗੇ ਮੇਨ ਬੰਦੇ ਹੁਣ ਨੀ ਉਹਨਾਂ ਨੂੰ ਆਉਂਦੀ ਨੀਂਦ, ਜਿਹੜੇ ਸਾਡੇ ਵਰਗੇ ਉਹ ਘੁੰਮ ਵੀ ਲੈਂਦੇ ਆ, ਚਾਰ ਗੱਲਾਂ ਵੀ ਕਰ ਲੈਂਦੇ ਆ।
ਬਾਈ
ਰਾਤ ਨੂੰ ਉਹਨਾਂ ਨੇ ਦੱਸਿਆ ਦੇ ਯਾਰ ਫਲਾਣੇ ਬੰਦਾ ਵੋਟ ਮੈਨੂੰ ਪਾ ਦੂਗਾ,
ਮੈਂ ਗਿਆ ਅੱਜ
ਹਾਂ
ਫੇਰ ਸੋਚੀ ਜਾਣਾ 1 2 3 4 5 6 7 8 9 ਆ 9 ਘਰ ਦੀਆਂ ਉਹਨਾਂ ਦੇ ਵੋਟਾਂ ਆ ਤਾਂ ਮੈਨੂੰ ਪੱਕੀਆਂ ਏ।
ਹਾਂ ਹਾਂ,
ਦਿਨ ਚੜ੍ਹਦੇ ਫਿਰ ਯਾਰ ਜੀ ਫਲਾਣੇ ਨੇ ਸਾਲੇ ਨੇ ਇੱਧਰ ਨੂੰ ਬਦਲ ਲਈ ਆ, ਫੇਰ ਸਾਲਾ
ਇਹ ਰਿਸਕ ਹੈ।
ਇਹ ਪੂਰੀ ਜਦੇ ਪਤਾ ਲੱਗਣਾ ਵੀ ਕਿਆ ਹੋਇਆ
ਰਿਸਕ।
ਹਾਂ ਬਾਈ, ਬੰਦੇ ਦੇ ਮਨ 'ਚ ਕੁਛ ਹੈ, ਪਾਉਣ ਲੱਗੇ ਕੁਛ ਹੈ, ਕੁਛ ਨਹੀਂ ਪਤਾ ਬੰਦੇ ਦਾ।
ਸ਼ਾਮ ਨੂੰ ਉਦੋਂ, ਉਸ ਉਹਦਾ ਕੁਝ ਨਹੀਂ ਪਤਾ ਲੱਗਣਾ
ਬਾਈ ਮੈਂ ਤਾਂ ਕਹਿੰਦਾ ਉਹ ਬੰਦਾ ਸਰਪੰਚ ਬਣੇ ਜਿਹੜਾ ਬੋਲੂ, ਜਿਹੜਾ ਬੋਲੇ ਨਾ ਉਹਨੂੰ ਨਾ ਸਰਪੰਚ
ਬੋਲੇ ਗੜਕਣੇ ਵਾਲਾ। ਹਾਂ,
ਯਾਰ।
ਭੁੱਲ ਕੇ ਵੀ ਖੜਾ ਦਿਓ ਯਾਰ।
ਗੂੰਗਾ ਨਹੀਂ ਚਾਹੀਦਾ।
ਕਿਸੇ ਸਿਆਣੇ ਬੰਦੇ ਤੇ ਪੁੱਛ ਲਈ ਨਾ, ਉਹ ਕਹਿੰਦਾ ਬੰਦਾ ਮੀਣਾ ਸਰਪੰਚ ਬਣਾਓ, ਨਾ ਬੰਦਾ ਜਿਹੜਾ ਚੁੱਪ ਰਹਿੰਦਾ ਉਹਨੂੰ ਸਰਪੰਚ ਬਣਾਓ, ਨਾ ਬੰਦਾ ਜਿਹੜਾ ਨੀਵੀਂ ਪਾ ਕੇ ਹੱਸਦਾ ਉਹਨੂੰ ਸਰਪੰਚ ਬਣਾਓ।
ਹੂੰ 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 ਹੂੰ
ਇਹ ਜਿਹਦੇ ਤਿੰਨ ਨੁਕਸ ਹੁੰਦੇ ਨੇ ਉਹ ਸਾਰਿਆਂ ਨਾਲੋਂ ਬੜਾ ਸੱਪ ਹੁੰਦਾ, ਸਾਰਿਆਂ ਨਾਲੋਂ ਬੜਾ ਸੱਪ ਆ ਉਹ।
ਹੂੰ ਕੋਬਰਾ ਹੈ
ਇਹ ਤਿੰਨ ਚੀਜ਼ਾਂ ਤੇ ਬਚ ਜੋ, ਠੀਕ ਹੈ। ਜਿਹੜਾ ਬੰਦਾ ਬੋਲਦਾ, ਜਿਹੜੇ ਆਪਾਂ ਕਹਿੰਦੇ ਸਾਊ ਆ ਜੀ, ਉਹਨੂੰ ਸਰਪੰਚ ਬਣਾ ਦਿਓ, ਉਹਦਾ ਕੋਈ ਫਾਇਦਾ ਨਹੀਂ।
ਪੂਰੀ। ਨਾ ਜਿਹੜਾ ਬੰਦਾ ਦੋਗਲੇ ਪਾਸੇ ਦੀ ਗੱਲ ਕਰੇ ਉਹਨੂੰ ਬਣਾਓ, ਸੱਚ ਮਗਰ ਖੜੋ।
ਹਾਂ ਹਾਂ
ਗੱਲ ਜਿਹੜਾ ਸੱਚਾ ਪੱਕਾ ਬੰਦਾ ਨਾ, ਗੱਲ ਕਰਨੇ ਵਾਲਾ ਹੋਵੇ ਮੂੰਹ ਪਰ
ਹਾਂ, ਚਾਹ ਗਰੀਬ ਹੈ, ਚਾਹ ਗਰੀਬ ਹੈ, ਚਾਹ ਅਮੀਰ ਹੈ, ਜੇ ਗਰੀਬ ਸੱਚਾ ਤਾਂ ਗਰੀਬ ਵੱਲ ਖੜ, ਅਮੀਰ ਵੱਲ ਨਾ ਖੜ, ਉਹ ਬੰਦਾ ਬਣੋ।
ਹਾਂ, ਉਹਨੂੰ ਉਹ ਬਣਾਓ, ਉਹ ਖੜ ਜਾਓ। ਉਹ ਟੋਬੇ ਵਾਲਿਆਂ ਦੀ ਗੱਲ ਸੱਚੀ ਆ, ਠੀਕ ਹੈ ਨਾ।
ਹਾਂ
ਟੋਬੇ ਵਾਲਿਆਂ ਨੇ ਕਿਹਾ ਵੀ ਸਾਡੇ ਅੰਦਰ ਪਾਣੀ ਵੜਦਾ, ਸਰਪੰਚ ਨੇ ਸਾਡਾ ਕਰਿਆ ਕੱਖ ਨਹੀਂ, ਕਰਿਆ ਕੱਖ ਨਹੀਂ,
ਹੂੰ
ਕਰਿਆ
ਠੀਕ ਆ।
ਹੂੰ ਵੀ ਸਾਡਾ ਹੱਲ ਕਰ ਦੋ
ਹੁਣ ਤੂੰ ਆਪਣੇ ਆਪੇ ਦੇਖ ਅਮਨੇ ਵੀ ਉੱਥੇ ਕੁਝ ਹੋਇਆ, ਮੀਂਹ ਕਣੀ ਪੈਂਦੀ, ਆਪਣੇ ਆਪ ਦੇਖਿਆ ਉਹਨਾਂ ਨੇ ਗੋਡੇ ਗੋਡੇ ਦੇ ਅੰਦਰਾਂ 'ਚ ਪਾਣੀ, ਸੋਫੇ ਬੈੱਡ ਸਾਰਾ ਕੁਝ ਖਰਾਬ ਹੋ ਗਿਆ। ਅੱਜ ਕੱਲ੍ਹ ਪੇਟੀ ਲੈਣੀ ਔਖੀ ਹੋ ਜਾਂਦੀ ਆ।
ਬਾਈ, ਸਹੀ ਗੱਲ ਹੈ।
ਉਹਨਾਂ ਦੇ ਵਿਚਾਰਿਆਂ ਦੇ ਸਾਰਾ ਕੁਝ ਗਲ ਗਿਆ, ਕਣਕ ਕਿਆ ਆਟਾ ਕਿਆ, ਕਿਸੇ ਨੇ ਕੁਝ ਨਹੀਂ ਕਰਿਆ ਉਹਨਾਂ ਦਾ, ਨਾ ਕਿਸੇ ਨੇ ਕੋਈ ਰਾਸ਼ਨ। ਉਹਨਾਂ ਵਿਚਾਰਿਆਂ ਨੇ ਫੇਰ ਮਿਹਨਤ ਕਰਕੇ ਉਹ ਕਰਿਆ, ਠੀਕ ਹੈ ਨਾ।
ਆ ਪਿਛਲੀ ਬਰਸਾਤਾਂ 'ਚ ਵੀ ਤਾਂ ਹੱਥੀ ਲੰਘਦੇ ਰਹੇ।
ਉਹਨਾਂ ਦੇ ਬਾਈ ਇੱਕ ਤਾਂ ਹੋਣੀ ਚਾਹੀਦੀ ਉਹਨਾਂ ਮੂਹਰੇ ਜਗ੍ਹਾ ਛੱਡਣੀ, ਉੱਪਰ ਤੇ ਹੋਣੀ ਚਾਹੀਦੀ ਉਹਨਾਂ ਦੇ ਕੰਧ, ਠੀਕ ਹੈ ਨਾ, ਜਿੱਕਣਾ ਉਹ ਉੱਥੇ ਹੋਈ ਹੈ।
ਹੂੰ
ਹੁਣ ਸਟੇਡੀਅਮ ਦੀ ਗੱਲ ਸੁਣ ਲੈ, ਹੁਣ ਆਪਣੇ ਪਿੰਡ ਜਿੱਥੇ ਦਾ ਬਣਨਾ ਚਾਹੀਦਾ ਨਾ ਟੋਬਾ, ਉੱਥੇ ਬਣਾ ਤਾ ਸਟੇਡੀਅਮ, ਸਾਰਾ ਪਿੰਡ ਰਾਜੀ ਬਈ ਹਾਂ ਸਟੇਡੀਅਮ ਬਣ ਗਿਆ।
ਹੂੰ ਹੂੰ
ਉਹ ਤੁਸੀਂ ਆਏ ਤਾਂ ਦੇਖੋ ਤੁਹਾਡੇ ਘਰਾਂ ਮੂਹਰੇ ਤੇ ਪਾਣੀ ਚੱਲਦਾ।
ਹੂੰ ਨਾ ਟੋਬਾ ਗੁਣੇ ਚ ਨਾ ਸਟੇਡੀਅਮ।
ਫੇਰ ਕਹਿੰਦੇ ਸਾਡੇ ਖੇਤਾਂ 'ਚ ਪਾਣੀ ਖੜਦਾ, ਉਹ ਖੜਨਾ ਹੀ ਆ ਬਾਈ।
ਕੁਛ ਵੀ ਨਹੀਂ ਹੈਗਾ।
ਉਹ ਸਟੇਡੀਅਮ ਟੋਬੇ ਵਾਲੀ ਜਗ੍ਹਾ ਤੇ ਤੁਸੀਂ ਸਟੇਡੀਅਮ ਬਣਾਤਾ।
ਹੂੰ ਨਹੀਂ, ਸਾਰੇ ਟੋਬਾ ਚਾਹੀਦਾ ਤਾਂ।
ਹਾਂ ਹੁਣ ਤਿੰਨ ਖੂਹ ਬਣਾਏ ਉੱਥੇ, ਉਹ ਨਹਾਉਣੇ ਨੂੰ ਬਣਾਏ ਤੇ ਇੱਕ ਗੱਲ ਆ ਮੰਨਣ ਵਾਲੀ, ਉਹ
ਹੂੰ
ਉਹ ਨਹਾਉਣੇ ਦੀ ਨਹੀਂ ਗੱਲ ਪੂਰੀ।
ਇਹਨਾਂ ਨੇ ਆਪਣੇ ਪਿੰਡ ਦੇ ਵੀ ਆਹ ਮੇਰਾ, ਆਹ ਤੇਰਾ, ਮੇਰਾ, ਵੀ ਨਹਾ ਕੇ ਜਾਇਆ ਕਰੂੰਗੇ। ਉਹ ਸਾਲੇ ਤਿੰਨੇ ਡੁੱਬੇ ਪਏ, ਘੱਟੋ ਘੱਟ ਦਾ ਮੈਂ ਕਹਿੰਦਾ 5-6 ਹਜ਼ਾਰ ਤਾਂ ਇੱਟ ਵੀ ਡੁੱਬੀ ਵੀ ਵਿੱਚ।
ਸਿੰਧੂ, ਆਪਣੇ ਮੇਰੇ ਹਿਸਾਬ ਨਾਲ ਉੱਥੇ ਬੂਟੀ ਨਿਕਲਣੀ ਚਾਹੀਦੀ ਟੋਬੇ ਦੀ।
ਯਾਰ ਬੂਟੀ ਨਿਕਲ ਕੇ ਉਹ ਸਾਰੇ ਹੀ ਸਟੇਡੀਅਮ ਧੜਕੇ ਉੱਥੇ ਟੋਬਾ ਬਣਨਾ ਚਾਹੀਦਾ।
ਐਡਾ ਟੋਬਾ।
ਹਾਂ, ਤਾਂ ਆਪਣੇ ਪਿੰਡ ਦਾ ਪਾਣੀ ਹੋਣਾ, ਵਿਕਾਸ ਹੋਣਾ।
ਪਰ
ਨਹੀਂ, ਆਪਣੇ ਪਿੰਡ ਦਾ ਵਿਕਾਸ ਨਹੀਂ ਹੈਗਾ। ਜੇ ਹੁਣ ਆਪਾਂ ਕਹਿੰਦੇ ਵੀ ਉੱਥੇ ਇੰਨੇ ਕੁ ਟੋਬੇ ਵਿੱਚ ਤੇ ਹੱਲ ਹੋ ਜੂ, ਕੁਛ ਨਹੀਂ ਹੱਲ ਹੋਣਾ
ਟੋਬੇ ਦਾ ਕਰਨਾ ਪੂਰੀ ਵਿੱਚ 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 ਨਾ ਜਿਹੜੀਆਂ ਨਾਲੀਆਂ ਜ਼ਿਆਦਾ ਉੱਚੀਆਂ ਨਹੀਂ, ਮੈਂ ਨਾਲੀਆਂ ਦਾ ਵੀ ਲੈਵਲ ਹੋਣਾ।
ਯਾਰ।
ਯਾਰ ਸੀਵਰੇਜ ਪੈਣੀ ਚਾਹੀਦੀ ਆ ਉਹਦੇ ਤੇ।
ਸਾਡੇ ਉੱਥੇ ਤੇ ਜਿੰਨਾ ਵੀ ਲੈਵਲ ਚੱਕ ਕੇ ਤਾਂ ਇਹ ਨਾਲੇ ਬਣਨੇ ਆ, ਠੀਕ ਆ।
ਹਾਂ, ਇਹ ਪੁਰਾਣੇ ਬਣੇ ਪੇ ਲੋਟ ਨਹੀਂ ਹੈਗੇ।
ਜਿਹੜਾ ਤੁਹਾਡਾ ਨਾਲਾ ਇਹ ਹੁਣ ਆ ਸੜਕ ਉੱਚੀ ਹੋ ਗਈ, ਉਹ ਪਿੱਛੇ ਗਲੀ 'ਚ ਕਾਹਤੇ ਪਾਣੀ ਖੜਦਾ?
ਹਾਂ, ਉਹੀ ਚੱਕਰ ਹੈ,
ਉਹ ਪਿੱਛੇ ਨੀਵਾਂ ਹੋ ਗਿਆ, ਉਹ ਲੈਵਲ ਨਹੀਂ ਹੈਗਾ। ਉਹ
ਉਹ
ਉਹ ਸਹੀ ਹੋਣਾ।
ਪਿੱਛੇ ਦੇ ਸਾਰੀਆਂ ਗਲੀਆਂ ਤੇਰੀਆਂ, ਮੈਂ ਤੇ ਪਿੱਛੇ ਦੇ ਸਾਰੀਆਂ ਗਲੀਆਂ ਨੀਵੀਆਂ,
ਨੀਵਾਂ ਪੂਰੀ, ਇੱਥੇ ਨੀਵਾਂ, ਉਹ ਉੱਥੇ ਜਾ ਕੇ ਨਹੀਂ ਉੱਚਾ ਹੋ ਜਾਂਦਾ ਆ, ਤੁਹਾਡੇ ਘਰ ਕੋਲ ਉੱਚਾ ਹੋ ਜਾਂਦਾ।
ਲੈਵਲ ਹੋਣਾ।
ਲੇਵਲ ਹੋਣਾ, ਉਹ ਨਵੇਂ ਸਿਰੇ ਤੇ ਗਲੀਆਂ ਬਣਨੀਆਂ।
ਚਲੋ ਚਲੋ ਬਾਈ, ਠੀਕ ਹੈ, ਇਹ ਕੰਮ ਕਾਰ ਚੱਲਦੇ ਰਹਿਣੇ। ਅੱਜ ਦਾ ਮੁੱਦਾ ਇੱਥੇ ਖਤਮ ਹੈ।
ਕੰਮ ਕਰਨ ਯਾਰ ਬਾਈ, ਜੇ ਤਾਂ ਬਣੋ ਕਰਨਾ ਕੰਮ ਚੱਜ ਦਾ, ਫੇਰ ਤਾਂ ਉਹ ਚੁੱਪ ਕਰਕੇ ਉਹਨੂੰ ਢੇੜ ਕੇ ਟੋਬੇ ਨੂੰ ਜਿੰਨੀ ਵਿੱਟ ਪਈ ਆ ਇੱਥੇ ਬਕਾਏ ਚਲਾ ਦੋ।
ਹੂੰ ਹੂੰ
3 ਕਿੱਲੇ ਆ ਉੱਥੇ, ਸਟੇਡੀਅਮ ਵਧੀਆ ਬਣੂਗਾ, ਚੰਗਾ ਬਣੂਗਾ 3 ਕਿੱਲਿਆਂ 'ਚ, ਠੀਕ ਆ।
ਹੂੰ ਹਾਂ ਹਾਂ,
ਨਾਲੇ ਚਾਰ ਬੰਦੇ ਸਿਫਤ ਕਰੂੰਗਾ, ਪੰਜ ਛੇ ਪਿੰਡਾਂ ਦਾ ਉਹ, ਠੀਕ ਆ, ਕਿੱਡਾ ਬੜਾ ਗਰਾਊਂਡ ਬਣਦਾ।
ਨਾਲੇ ਇਹ ਟੋਬਾ ਵਧੀਆ ਹੋ ਜਾਊਗਾ।
ਹਾਂ, ਹੁਣ ਇੱਥੇ ਸਟੇਡੀਅਮ 'ਚ ਤੁਸੀਂ ਆਪਣੇ ਆਪੇ ਦੇਖੋ, ਇੱਥੇ ਮੱਛੀਆਂ ਖੇਲਦੀਆਂ, ਹੁਣ ਤਾਂ ਕੱਛੂ ਫਿਰਦੇ, ਮੱਛੀਆਂ ਫਿਰਦੇ, ਸੱਪ ਫਿਰਦੇ, ਕਿਹੜਾ ਨਿਆਣਾ ਜਾਂਦਾ ਕਿ ਨਹੀਂ?
ਹੂੰ ਹੂੰ ਹੁਣ ਤੂੰ ਐ ਰਸਤੇ ਚਰੀ ਤੇ ਖੜਾ ਛੁੱਟ ਕੇ ਫੜੀ ਤੇ ਹੈਗੀ ਹਲੇ
ਨਾ, ਛੋਟੀ ਛੋਟੀ
ਹੁਣ ਤਾਂ ਲੈਰੀ ਲੂਰੀ ਆ ਗਈ ਪੂਰੀ
ਨਹੀਂ ਉੱਥੇ ਪੈਣੀ
ਹੈ।
ਹੁਣ।
ਪੈਣੀ।
ਭੈਣੀ ਤਾਂ ਹੈਗੀ ਇਹਨੇ, ਭੈਣੀ ਚੱਲਣਾ ਕੱਲ।
ਪੈਰੀ ਭੈਣੀ ਇਹਦੇ ਨਾਲ ਦੀ ਉਹ ਆ।
ਹੂੰ ਨਾ ਸਾਰੇ ਨਸਲਾਂ ਹੈਗੀਆਂ ਹਲੇ।
ਇੱਕ ਇਹਦੇ ਨਾਲ ਦੀ, ਇੱਕ ਇਹਦੇ ਨਾਲ ਦੀ ਆ, ਇੱਕ ਬੜੀ ਆ।
ਵੀ ਤੂੰ ਤਾਂ ਟੋਕੀ ਵਾਲੀ ਮਸ਼ੀਨ ਨਾਲੇ ਰੱਖ,
ਹਾਂ,
ਹੈ ਟੋਕਰ
ਉਹ ਜਿਹੜੀ ਜਾਪਾਨੀ ਜੇ ਰੱਖਦੇ ਆ ਰੇਹੜੀ ਪਰ।
ਉਹ ਹਾਲ ਆ ਪੂਰੀ। ਉਹ ਪਤਾ ਕਿਆ ਏ, ਰੁੱਗ ਮਾਰ ਵਿੱਚ ਭਰੀ ਮਾਰ ਜਰੇ ਬਾਹਰ।
ਹੋ ਜਾਂਦੀ ਕਰ ਦੇ ਕੇ।
ਹੋਰ ਨਾਲੇ
ਹਾਂ, ਉਹ ਆਪਣੇ ਇੱਧਰ ਉਹ ਜਾਪਾਨ ਵਾਲੀ ਅੱਜ ਮੈਂ ਵੀਡੀਓ ਦੇਖੀ, ਉਹ ਦਾਤੀਆਂ ਗਿਲ ਵੜਦੇ ਧਾਨ ਆਏ ਸੁੱਕਣੇ ਪਾਉਂਦੇ, ਹੋਰੇ ਸਿਸਟਮ ਉਹਨਾਂ ਦਾ।
ਉਹ ਮੁੰਦਰਾ ਜੀ ਵੜਦੇ ਪੂਰੀ ਉੱਪਰ ਤੇ, ਥੱਲੇ ਨਹੀਂ ਛੱਡਦੇ, ਉੱਪਰ ਤੇ ਵੱਢ ਕੇ ਨਾ ਸੁੱਕਣੀਆਂ ਪਾ ਦੇਣੀ ਉਹਨਾਂ ਨੇ।
ਉਹ ਸਿਸਟਮ ਹੀ ਹੋਰ ਆ। ਹਾਂ, ਤਾਰਾਂ ਪਟੰਗਦੀਆਂ, ਪਤਾ ਨਹੀਂ ਕਿਹੋ ਜਿਹਾ ਸਿਸਟਮ ਆ, ਹੋ ਰਹੇ ਆ।
ਬੀਜ ਤਿਆਰ ਕਰਦੇ ਫਿਰ, ਮੈਂ ਕਹਿੰਦਾ ਬੀਜ ਤਿਆਰ ਕਰਦੇ ਫਿਰ ਚਰੀ ਚੁਰੀ ਦੀ ਰੋਟੀ
ਪਤਾ ਨਹੀਂ ਬਾਈ ਕਿਆ ਢੰਗ ਆ ਉਹਨਾਂ ਦਾ, ਉਹਨਾਂ ਦੀ ਤਕਨੀਕ ਹੀ ਅਲੱਗ ਆ ਆਪਣੇ ਨਾਲੋਂ ਬਹੁਤ।
ਚੱਲ ਚੰਗਾ ਸਿੰਧੂ, ਪੰਚ ਬਾਈ ਚੰਗਾ, ਪੰਚ ਸਾਹਿਬ ਸਰਪੰਚ।
ਚੰਗਾ ਜੀ, ਸਤਿ ਸ੍ਰੀ ਅਕਾਲ। ਸਰਪੰਚ ਕਹੇ ਪੰਚ ਇੱਧਰ ਆ।
ਹਾਂ
ਉਹ ਮੂਰੇ ਸਾਰੇ ਲੱਗਣਾ, ਪੰਚ ਤਾਂ ਹੈਗਾ ਹੀ ਪਿੱਛੇ, ਸੱਸਾ ਰਾਰਾ ਲਾ ਦੇ ਚਾ ਕੱਟ ਦੇ।
ਹੁਣ ਸਰਪੰਚ ਹੀ ਆਪਣੇ ਵੱਲ ਦੀ ਉਹ ਲੈ ਲੈਣੀ, ਸਾਰਾ ਕੁਝ ਆਪਣੇ ਵੱਲ ਕਰਨਾ ਹੈ ਪੂਰੀ।
ਯਾਰ, ਕਰ ਦੂ ਅਮਨੇ, ਕੱਖ ਨਹੀਂ। ਹੁਣ ਤੂੰ ਆਪਣੇ ਪਿੰਡ ਦਾ ਹੋਇਆ ਵੀ ਆਈ ਕੁਛ ਨਹੀਂ।
ਐਤਕੀ ਆਉਣਾ ਲਾਣਾ ਜ਼ਿਆਦਾ ਖੜਾ।
ਚੱਲ ਪੂਰੀ ਹੁਣ ਹੋ ਜਾਊਗਾ, ਓਕੇ ਆ। ਲਓ ਜੀ ਬਾਈ, ਜੀਰੀ ਵੱਢਣੇ ਤੇ ਪਹਿਲਾਂ ਦੁੱਲੇ ਬਾਈ ਕੋ ਆਏ ਆ। ਦੱਲੀ, ਕਿਆ ਹਾਲ ਆ ਵੀਰ? ਹਾਂਜੀ ਵੀਰ, ਠੀਕ ਹੈ ਜੀ, ਤੁਸੀਂ ਦੱਸੋ?
ਸਮਾਨ ਸਮੂਨ ਬਣਾ ਲਓ ਤੁਸੀਂ ਉੱਥੇ।
ਲੈ ਦੇਖੀ ਤਾਂ ਥੱਲੇ ਵਾੜਨੀ ਆ, ਇੱਥੇ ਲਿਆਉਣੀ ਉਹ ਆ ਚੀਜ਼ ਥੱਲੇ ਪੱਤੀ ਹੈ।
ਟਰਾਲੀ ਉਹ ਵੜ ਕੇ ਨੀਵੀਂ ਕਰ ਦਿੰਦਾ।
ਅੰਕਲ ਤਕੜੀ ਸਲਾਹ ਦਿੰਦਾ ਏ, ਹੁੱਕ ਨਹੀਂ ਕਰਨੀ, ਟਰਾਲੀ ਵੱਢ ਕੇ ਨਹੀਂ ਹੋ ਜੂਗੀ।
ਖੋਲਾ
ਅੰਕਲ ਵੀ ਉਹੀ ਹੋਊਗੀ, ਪੱਤੀ ਵੱਢ ਕੇ ਲੋਟ ਆ ਜੂਗਾ ਜੀ ਕੰਮ।
ਜੇ ਕਹਣਾ ਕਹਿਣਾ ਵੜ ਦੇਣੀ ਉਹ ਹੁੱਕ ਕੋ ਹੁੱਕ ਵੜ ਦੇਣੀ ਆਪਾਂ ਨੂੰ।
ਹਾਂ, ਆਪਾਂ ਕਰ ਦੇਣਾ ਪੱਕਾ ਲਾ ਜਾ।
ਜਾਂ ਦਿੱਲੀ ਜਿਹੜਾ ਕੋਈ ਕਹੇ ਤਾਂ ਪਾਉ ਕਰ ਦੇਣਾ।
ਦੱਲੀ ਦੱਸ, ਛੇਤੀ ਦੱਸ ਦੇ, ਛੇਤੀ ਦੱਸ ਦੇ। ਹਾਂ, ਕਿਲੋ ਫਰਵੀ ਵਾਲੇ ਜੀਰੀ ਵੱਢਣੀ ਯਾਰ।
ਇਹ ਬਣਾ ਲਿਆ ਜਿੱਦਣ ਅਸੀਂ ਹੁੱਕ ਅਰਜਨ ਟਰੈਕਟਰ ਲੈ ਗਏ।
ਪਰ ਅੱਜ ਪਾਈ ਇਹਨੂੰ ਤਾਂ ਜਾਂਦੀਆਂ ਜਿਹੜੇ ਲੰਬੀਆਂ ਜਿੱਥੇ ਮਰਜ਼ੀ ਪਾ ਲੈ ਇਹਨੂੰ ਸਾਲੀ
ਅਰਜਨ ਦੀ ਆਹ ਚੀਜ਼ ਲੰਬਾਈ ਚ ਹੈ, ਇਹਦੀ ਘੱਟ ਹੈ।
ਅੱਜ ਵੱਢਣੀ ਆ।
ਨਾ ਨਾ, ਵੱਢਣੀ ਤਾਂ 2 ਦਿਨ ਤੱਕ ਹੈ। ਪਹਿਲੀ ਵਾਰ ਟਰਾਲਾ ਅੱਜ ਪਾਇਆ, ਉਹੀ ਕੰਮ ਹੋ ਗਿਆ। ਉਹ ਰੇੜਾ ਖੜਾ ਮੂਰੇ। ਬਸ ਇੱਟ ਲਾਵਾਂ ਬਸ। ਆਹ ਬੱਤੀ ਕਹਿੰਦੇ ਬਈ ਵੱਢ ਹੋਣੀ ਹੈ।
ਬਾਈ ਇੰਨੀ ਹੁੱਕ ਦੀ ਸਿਰ ਨਿਸ਼ਾਨੀ ਲਾ ਲਓ, ਫਿਰ ਮੈਂ ਖੋਲ ਲੈਣੀ ਆ।
ਊਂ ਤਾਂ ਲੰਬੀ ਬਹੁਤ ਹੈ ਇਹ, ਇੰਨੀ ਚੌੜੀ ਹੈ।
ਫੜ ਲਾ।
40 ਕਿਲੋ ਦੀ ਹੁੱਕ ਬਣਾਈ ਪਰ ਲੋਟ ਨਾ ਆਈ। 40 ਦੀ ਜਗ੍ਹਾ
35 ਦੀ।
35 ਦੀ।
5 ਕਿਲੋ ਝੂਠ ਬੋਲੀ ਜਾਣਾ ਯਾਰ।
ਹਾਂਜੀ ਅੰਕਲ, 5 ਕਿਲੋ ਚੁੱਲ੍ਹਾ ਵੀ ਲਾਇਆ ਵਿੱਚ, ਗੁੱਲਾ ਵੀ ਪੈਣਾ।
5 ਕਿਲੋ ਝੂਠ ਬੋਲੀ ਜਾਣਾ।
ਇੰਨੀ ਚੱਕਣੀ ਆ, ਇੰਨੀ ਆ ਸਿੱਧੀ।
1.5 ਕਿਲੋ ਦਾ ਗੁੱਲਾ। ਗ੍ਰਾਈਂਡਰ ਚੱਲੂ।
मैंने बहुत तगड़ी है।
ਪਿੰਨ ਉਹ ਜਗ੍ਹਾ ਗੁੱਲਾ ਦੱਲੀ ਦੇਖ ਕੇ ਡਰ ਗਏ।
ਉਹ ਇਹਦਾ ਦੂਏ ਟਰੈਕਟਰ ਦਾ
ਹਾਂ
ਮੋਟੀ ਲਾ ਕੇ ਦੇਖਦਾ ਮੋਟੀ ਨਹੀਂ ਆਉਣੀ।
ਦੱਲੀ, ਮੋਟੀ ਦੀ ਗੱਲ ਨਹੀਂ ਹੈਗੀ, ਗੁੱਲਾ ਵਧੀਆ ਹੋਣਾ ਚਾਹੀਦਾ।
ਚਲੋ ਉਹਦੇ ਪਾਪਾ ਦਾ ਆ ਵੀ ਮੇਰੇ ਕੋਲ ਨਹੀਂ ਆਇਆ ਜੀ।
ਤੇਰਾ ਟਰਾਲਿਆ ਦੇਖਦਾ ਗੁੱਲਾ ਫੇ ਕਿਆ ਕਹਿੰਦਾ ਹੁਣ। ਦੇਖ ਲਾ ਬਾਈ, ਧਾਨ ਵੱਡੇ ਨਹੀਂ, ਹਾਜ਼ਰੀ ਪਹਿਲਾਂ ਲੱਗ ਗਈ।
ਐਦਾਂ ਹੀ ਆਵੇ।
ਏਦਾਂ ਹੀ ਹੈ, ਤੂੰ ਬੁਲਾਈ ਹੈ।
ਓਏ ਮੋਟਰਸਾਈਕਲ ਤੱਕ ਸਾਮਾਨ ਟਰੈਕਟਰ ਲਿਆਉਣਾ ਵਾਲੇ ਬੋਰਡ ਨੂੰ।
ਅੱਛਾ
ਅੱਲਾ ਗਿਆ ਬੋਤਲ ਲਿਆ ਫਿਰ ਲਾਤਾ ਕਰ।
ਲੈ, ਦੱਲੀ ਦੀ ਡਿਮਾਂਡ ਬਾਈ, ਬੋਤਲ ਮੰਗਦਾ ਏ। ਕਿਹੜੀ ਪੀਣੀ? ਲਾਲ ਪਰੀ ਪੀਣੀ ਆ ਕਿ ਕੋਕ ਪੀਣੀ?
ਰਾਮ ਪੀਣੀ, ਵਿਸਕੀ ਪੀਣੀ, ਸਕੌਚ ਪੀਣੀ ਆ।
ਕੋਕ ਲਿਆ ਕੇ ਤਾਂ
ਸਕੌਚ ਦਾ
ਦੱਲੀ, ਜੇ ਤੇਲਾ ਮਾਰਨ ਵਾਲੀ ਪੀਣੀ ਤਾਂ ਦੇਖ ਲੈ।
ਮੈਂ ਸਾਰੇ ਕਟਾਉਣੇ ਮਰ ਜਾਂਦੇ।
ਸਾਰੇ ਕਟਾਣੂ ਖਤਮ। ਲਓ ਜੀ ਬਾਈ, ਪਿੰਡ ਵਾਲੀ ਮੋਟਰ ਪਰ ਆਏ ਆ ਤੇ ਜੀਰੀ ਨੂੰ ਪੈ ਗਿਆ ਤੇਲਾ, ਸੂਏ ਪਰ ਪੈ ਗਿਆ ਜ਼ਿਆਦਾ, ਉੱਥੇ ਤੱਗੀਆਂ ਪੈਣ ਲੱਗ ਗਈਆਂ। ਤਾਂ ਬੰਦਾ ਲੱਭਿਆ ਇੱਕ, ਸਪਰੇਅ ਲਿਆਂਦੀ ਤੇਲੇ ਦੀ। ਠੀਕ ਹੈ,
ਠੀਕ ਹੈ ਜੀ।
ਆ ਕੌਲਾ ਜਿਹਾ ਲਿਆਂਦਾ। ਇਹ ਕਹਿੰਦੇ ਬਾਈ ਨਾਲ ਦੀ ਨਾਲੇ ਵੀ ਮਤਲਬ ਕਰ ਦੂਗਾ ਅਸਰ, ਇਹ ਚ ਹੈਗੀ ਆ ਜਾਨ। ਤੇ ਸੂਏ ਪਰ ਵਾਲੇ ਖੇਤਾਂ 'ਚ ਬਾਈ ਜ਼ਿਆਦਾ ਪੈ ਗਿਆ, ਤੁਹਾਨੂੰ ਵੀਡੀਓ 'ਚ ਵੀ ਦਿਖਾਉਂਗੇ ਵੀ ਤੱਗੀਆਂ ਹੀ ਪਾਤੀਆਂ, ਥੱਲੇ ਬਹਿਣ ਲੱਗ ਗਈਆਂ। ਤਾਂ ਫਿਰ ਸ਼੍ਰੀ ਚਮਕੌਰ ਸਾਹਿਬ ਬਾਈ ਜਿੱਥੇ ਦੀ ਦਵਾਈ ਲਿਆਂਦੀ, ਉਹ ਵੀਰਪਾ ਗਏ ਤੇ ਵੀ 70% ਪੱਕ ਗਈ, ਵੀ ਕਰ ਦਈਏ ਕਿ ਰਹਿਣ ਦੀ। ਕਹਿੰਦਾ ਬਾਈ ਜੇ ਇਦਾਂ ਲੱਗਣੇ 10 ਕੁ ਦਿਨ ਫਿਰ ਤਾਂ ਕਰ ਦੋ, ਇਹ ਤਾਂ ਦਿਨ ਪਰ ਦਿਨ ਥੱਲੇ ਬਹਿ ਜਾਣੀ ਬਾਈ, ਤੇਲੇ ਨੇ ਸਾਰੀ ਖਾ ਲੈਣੀ। ਕਹਿੰਦਾ ਜੇ 1-2 ਦਿਨ ਚ ਵੱਢ ਹੋ ਜਾਣੀ ਫਿਰ ਰਹਿਣ ਦੋ। ਫਿਰ ਮਹਾਂ ਚੱਲ ਕਰੇ ਦਿੰਦੇ ਯਾਰ, ਠੀਕ ਨਹੀਂ। ਹਾਂ, ਕਿਆ ਹੈ, ਕੈਸਾ ਚੀਜ਼ ਹੈ ਤੇ ਖੁੱਲਦਾ ਹੀ ਨਹੀਂ।
खुलता ही नहीं है यार ये, क्या करिए?
ਕੈਸਾ ਡੱਬਾ ਹੈ ਜੇ
क्या पता हम किसी कैसा लाता है, नहीं लाता है।
ਤੋੜਨਾ ਹੀ ਪੜੇਗਾ।
ਕੰਮ ਖਰਾਬ ਹੋ ਗਿਆ। ਬਾਕੀ ਬਾਈ ਪਛਵਾ ਚੱਲਦੀ ਅੱਜ, ਹਵਾ ਨੇ ਰੰਗ ਬੰਨਿਆ ਪਿਆ ਪੂਰਾ। ਬਾਕੀ ਭਾਈ ਮਸ਼ੀਨ ਚੱਲੂਗੀ ਕੱਲ ਤੇ ਕੱਲ੍ਹ ਨੂੰ ਸ਼ਾਇਦ ਪ੍ਰਧਾਨ ਦੇ ਵੱਢੂਗੀ, ਪਰਸੋਂ ਨੂੰ ਜੱਗੇ ਦੇ ਕੰਮ ਚੱਲ ਪਿਆ। ਹੁਣ ਕਾਲੇ ਬਾਈ ਨੇ ਜੱਗੇ ਨੂੰ ਵੀ ਕਹਿ ਤਾ, ਜੱਗਾ ਵੀ ਟਰਾਲਾ ਲੋਟ ਕਰਾਉਣ ਗਿਆ। ਆਪਾਂ ਬਾਈ ਜੱਗੇ ਕੋਲ ਤੇ ਆਏ ਆ। ਹੁੱਕ ਜੀ ਖੁੱਲ ਗਿਆ। ਲੈ ਦਾਣੇ ਆ ਕਿਆ ਏ?
दाना ही है ऐसे है।
ਇਹ ਦਾਣੇ ਆ। ਹੁਣ ਐਂ ਕਰੀ 6 ਪੰਪਾਂ ਦੀ ਕਰ ਲਈ ਜਾਂ 7 ਕਰ ਲਈ ਵੀ ਪੂਰੀ ਹੋ ਜਵੇ। ਧੂੜਾ ਏ ਉੜਦਾ ਏ। ਇੱਕ ਬਸ 6 ਕਰ ਲਈ, ਇੱਕ ਦੂਆ ਹੋ ਗਿਆ ਦਾਣੇ ਵਾਲਾ। 3 4 5 6, ਠੀਕ ਹੈ। ਬਾਕੀ ਬਾਈ ਕਰਨੀ ਸਾਜਰੇ ਤੀ, ਬੰਦਾ ਕਿਤੇ ਹੋਰ ਪਾਸੇ ਕਰਨ ਗਿਆ ਤਾਂ ਮੈਂ ਤਾਂ ਕਿਹਾ ਤਾਂ ਵੀ ਉਸਮਾ ਕਰਦੇ, ਵੀ ਉਸਮਾ ਚੱਲ ਵਧੀਆ ਹੋ ਜੂਗੀ। ਚਲੋ ਕੋਈ ਨਹੀਂ, ਬਾਕੀ ਜਿਹੜੇ ਟਾਈਮ ਹੋਣੀ ਆ ਬਾਈ ਉਹੀ ਟਾਈਮ ਹੋਣੀ ਆ। ਦੁਪਹਿਰ ਦਾ ਟਾਈਮ ਆ, ਥੋੜੀ ਹਵਾ ਚੱਲਦੀ ਆ। ਇਹ ਕਹਿੰਦਾ ਵੀ ਹੁਣ ਦੂਜੀ ਸਾਈਡ ਨੂੰ ਕਰ ਦੂਗਾ ਫਾਂਟ 'ਚ। ਹਾਂ ਦੇਖ ਲਾ ਹੁਣ ਕਿੱਧਰ ਨੂੰ ਕਰਨੀ ਹੈ,
बस करना तो है ही है, हवा आवे जो मर्जी आवे, करना थोड़ी है, होना आ गया तो।
ਸਿੱਧਾ ਕਰ ਲੈ। ਦੇਖ ਲੈ ਤੂੰ ਡੱਕੇ ਵੱਢਣ ਚੱਲੇ ਆਪੇ ਹਮਾ ਪਾਇਆ ਐ ਘੁੰਮਣ ਚੱਲੇ।
ਮੈਂ ਤਾਂ ਘੁੰਮਣ ਚੱਲਿਆ।
ਆਓ ਉਹ ਲੱਗ ਜਾਂਦਾ ਹਲਦੀ ਰੋਗ ਜਾ। ਤੇਲਾ ਜਿਹਾ ਪੈ ਗਿਆ, ਮਹਾ ਕਰਾ ਦਈਏ ਇਹਦੇ।
कितने बजे थे?
ਤੇਲਾ ਉਰੇ ਵੀ ਪੈ ਗਿਆ, ਸੂਏ ਪਰ ਵੀ ਪੈ ਗਿਆ। ਸੂਏ ਪਰ ਫਾਂਟਾ ਜਿਹੀਆਂ ਪੈ ਗਈਆਂ, ਤੱਗੀਆਂ ਜੀਆਂ ਜਮਾਂ ਹੀ ਥੱਲੇ ਲੱਗਣ ਲੱਗ ਗਿਆ। ਤੇਲਾ ਹੈ ਬਹੁਤ। ਸੂਏ ਪਰ ਉਰੇ 5 ਪੰਪ ਲਵਾ ਦੇਣੇ। ਇੱਧਰ ਵਾਲੇ ਖੇਤ ਮਾ ਹੁਣ ਤੁਸੀਂ ਦੇਖਿਆ ਨਿਗਾਹ ਮਾਰਿਆ ਹੋ, ਕਿਉਂਕਿ ਬਾਈ ਹਲਦੀ ਰੋਗ ਇੰਨਾ ਜ਼ਿਆਦਾ ਪੈ ਗਿਆ, ਹੁਣ ਆਉਣਾ ਜਾਣਾ ਵੀ ਔਖਾ ਏ। ਜੇ ਤੁਸੀਂ ਘਰ ਵਾਲੇ ਕੱਪੜੇ ਪਾ ਕੇ ਲੰਘ ਗਏ ਬਾਈ ਫਿਰ ਤਾਂ ਲਿਬੜ ਜਾਂਦੇ ਆ, ਇੱਕ ਸਪੈਸ਼ਲ ਕੱਪੜੇ ਰੱਖਣੇ ਪੈਣੇ ਆ। ਬਾਕੀ ਆ ਬਾਸਮਤੀ ਦੇਖੋ ਕਿਹੜੇ ਹਿਸਾਬ ਨਾਲ ਵੱਧ ਗਈ, ਨੇਤਰ ਬਾਈ ਵਾਲੀ ਲੰਬੀ ਪੈ ਗਈ। ਹਾਂ ਹੈ ਛੋਟੂ, ਇਹ ਬਾਸਮਤੀ ਬੀਜ ਨਹੀਂ ਵਧੀਆ।
ना वो लाओ जे वो लाया हो जाए।
ਹਾਂ ਡੀਸੀ ਵਾਲਾ ਉਹਦਾ ਕੱਦ ਘੱਟ ਹੈ ਨਾ।
हाँ हाँ, वो दाना भी देख, साफ दाना देख ले जाके, दाना देख लो।
ਚੱਕ ਦੇ ਪੱਟੇ ਮੇਰੇ ਵੀਰ ਬਣ ਕੇ, ਹਵਾ ਤੇ ਦੇਖ ਕੇ ਆਪਣਾ। ਬਾਈ ਕਹਿੰਦਾ ਦਵਾਈ ਘੋਲ ਲੈ। ਮੈਂ ਦਵਾਈ ਕਿਆ ਘੋਲੀ, ਇੱਕੇ ਡੱਬਾ ਬਸ ਘੋਲੀ ਕਢਾਈ ਹੋਇਆ ਸਮਝ ਲੈ, ਇੱਕੇ ਹੈ।
हाँ
ਇਹ ਬਾਈ 30 ਸਪਰੇ ਹੋ ਗਈ ਇਸ ਸਾਲ, ਪਤਾ ਨਹੀਂ ਕਿਆ ਚੱਕਰ ਹੈ। ਲਓ ਜੀ ਬਾਈ ਬੰਦੇ ਨੇ ਆਪਣਾ ਸਟੈਂਡ ਵੀ ਬਣਾਇਆ ਪਿਆ ਏ। ਕਈ ਜਗ੍ਹਾ ਜਿਕਣਾ ਉਰੇ ਦਾ ਚਵੱਚਾ ਏ, ਕਈ ਜਗ੍ਹਾ ਨਹੀਂ ਹੁੰਦਾ, ਫਿਰ ਸਟੈਂਡ ਕੰਮ ਆਉਂਦਾ।
आ जा इधर।
ਮੈਂ ਕਿਹਾ ਸਟੈਂਡ ਲਿਆ ਪਿਆ, ਫਿਰ ਸਟੈਂਡ ਜ਼ਰੂਰੀ ਹੈ।
हाँ हाँ कहीं बच्चा बच्चा नहीं मिलता फिर। फिर क्या करेंगे?
ਫਿਰ ਇਹੀ ਕੰਮ ਆਉਣਾ ਹੈ। ਹੁਣ ਤੈਨੂੰ ਪਤਾ ਹੀ ਆ ਆਪਣਾ, ਪਤਾ ਕਿੱਥੇ ਤੱਕ ਹੈ? ਆਹ ਨੱਕੇ ਤੇ ਲੈ ਕੇ ਉਹ ਨੱਕਾ, ਆਹ ਨੱਕਾ, ਉਹ ਨੱਕਾ ਦੇਖ।
ਆਹੀ। ਹਾਂ। ਆਹੀ ਹੈ ਨਾ?
ਆਹੀ ਲੰਬਾ ਲੰਬਾ।
ਇਹ ਵੀ ਜਗ੍ਹਾ।
ਹਾਂ ਦੇਖ, ਸਮਝਿਆ ਨੀ? ਲੋ ਜੀ ਬਾਈ, ਜੀਰੀ ਦਾ ਕੱਦ ਦੇਖੋ 27.25 ਦਾ, ਰਿਕਾਰਡੇ ਤੋੜਤੇ ਨੇ। ਕਿਹੜੇ ਹਿਸਾਬ ਨਾਲ ਕੱਦ ਹੈ। ਬਾਕੀ ਹਵਾ 'ਚ ਬਾਈ ਹੁੰਦਾ ਕੰਮ ਖਰਾਬ ਏ, ਸਪਰੇਅ ਉੱਡਦੀ ਜ਼ਿਆਦਾ ਏ, ਥੱਲੇ ਘੱਟ ਲੱਗਦੀ ਦੇਖੋ। ਲਓ ਜੀ ਬਾਈ, ਜੱਗੇ ਦੀ ਹੁੱਕ ਲੋਡ ਕਰਾ ਲਿਆ ਇਹ ਤੇ ਮੈਂ ਤਾਂ ਲੰਘਿਆ ਦੱਲੀ ਦਾ ਉੱਥੇ। ਦੱਲੀ ਹੋ ਗਈ ਲੋਡ?
ਹੂੰ।
ਤੁਸੀਂ ਤਾਂ ਵੱਢ ਕੇ ਕਰੀ।
ਵੱਢ ਕੇ ਕਰੀ ਆ।
ਕਿਆ ਕਿੰਨਾ ਕੁ ਵੱਢਣਾ ਪਿਆ?
ਆਹ ਵੱਢਣਾ ਪਿਆ।
ਐਨ ਲੈਵਲ ਤੇ ਕਰਤਾ ਟਰਾਲਾ।
ਹੂੰ।
ਠੀਕ ਹੈ। ਬਾਕੀ ਭਾਈ ਸਰਪੰਚੀ ਦਾ ਕੰਮ ਚੱਲਦਾ ਜੋਰਾਂ ਤੇ, ਫਾਰਮ ਭਰ ਹੋ ਰਹੇ ਐ। ਦੱਲੀ ਨੂੰ ਪੁੱਛਿਆ ਮੈਂ ਸਰਪੰਚ ਬਣਨਾ, ਕਹਿੰਦਾ ਇੰਨਾ ਟਾਈਮ ਕਿੱਥੇ ਬਾਈ, ਵਿਹਲਾ ਨਹੀਂ ਕਹਿੰਦਾ ਮੈਂ। ਦੱਲੀ ਦੇਖ ਲੈ।
ਨਹੀਂ ਯਾਰ।
ਹਾਂ ਦੱਲੀ ਕੇ ਆਪਾਂ ਨੇ ਤਾਂ ਹੁਣ ਗੰਨਾ ਢੋਣਾ, ਜੀਰੀ ਢੋਣੀ। ਦੱਲੀ ਕਿੰਨੇ ਹੋ ਜੂਗੇ ਐਤਕੀ ਪਰਚੀਆਂ?
ਹੈਂ?
ਪਰਚੀਆਂ ਕਿੰਨੀਆਂ ਹੋ ਜੂਗੀਆਂ?
ਪਰਚੀ ਦਾ ਹਿਸਾਬ ਨਾਲ ਕਰੀ ਦੀਆਂ।
ਆਈਡੀਆ ਕਿੰਨੀਆਂ?
ਹੈਂ? ਦੇਖੂੰਗਾ ਤੇ ਹੈਗੀਆਂ ਸੀ ਬੱਚੇ ਬੱਚੇ ਆ।
ਹੈ?
ਠੀਕ ਹੈਗੀਆਂ।
30 ਕੁ ਪਰਚੀਆਂ ਬਾਈ ਦੱਲੀ ਕਹਿੰਦਾ ਹੈਗੀਆਂ ਐਤਕੀ।
30, 25 ਹੋ ਹੀ ਆਉਣੇ ਆ।
ਤੈ ਦੱਸ ਕਿੰਨੇ ਗੇੜੇ ਲਾਉਣੇ?
ਸਾਰੇ ਨਹੀਂ ਮੈਂ ਲਾਉਣੇ ਆ।
25 30 ਗੇੜੇ ਤਾਂ ਹੀ ਲਾਉਣੇ। ਵਾਹ ਜੀ ਵਾਹ। ਧਾਨਾਂ ਦੇ?
ਤਾਂ ਨਾਲ ਵੱਢਣੇ ਆ ਜਾਂ ਆਪੇ ਲਾਊਗਾ ਫਿਰ।
ਧਾਨ ਹੈਗੇ 10 ਕਿੱਲੇ?
ਹਾਂ।
10 ਕਿੱਲੇ ਧਾਨਾਂ ਦੇ ਹੈ। ਇਹ ਵੀ ਬਾਈ ਬੰਦਾ ਦੱਲੀ ਬਹੁਤ ਮਿਹਨਤੀ ਆ, ਪੂਰੀ ਕਰਦਾ ਹੈ। ਤੇ ਇੱਧਰ ਬਾਈ ਆਪਣੇ ਟਰੈਕਟਰ ਵਿੱਚ ਸਰਵੀਰ ਬਾਈ ਆਪਣਾ ਜਸਵੀਰ ਬਾਈ ਦੀ ਬਜਰੀ ਲੈ ਕੇ ਆਇਆ।
ਉਹ ਚੱਲੀਏ।
ਦੱਲੀ ਉਰੀ ਤਾਂ ਜਾਂ ਬਜਰੀ ਲੈ ਕੇ ਆਇਆ?
ਮੈਂ ਨਹੀਂ ਜਾ।
ਉਧਰ ਖੜੀ ਟਰਾਲੀ। ਇਹ ਵੀ ਟਰੈਕਟਰ ਬਾਈ ਹਾਂ ਅੱਜ ਲੈ ਕੇ ਆਇਆ।
ਠੀਕ ਹੈ।
ਇਹ ਅੰਦਰ ਖੜਾ ਦਾ ਬਾਈ, ਰਾਜੇ ਬਾਈ ਨੇ ਆਪਣਾ ਟਰੈਕਟਰ ਅੰਦਰ ਲਾਇਆ ਤਾਂ ਇਹਨੂੰ ਹੁਣ ਬਾਹਰ ਕੱਢਤਾ। ਜਾਂਦਾ ਹੋਇਆ ਇਹਨੂੰ ਮੈਂ ਹੁਣ ਘਰ ਨੂੰ ਲੈ ਕੇ ਜਾਊਂਗਾ। ਉਹਦੇ ਲਈ ਠੀਕ ਹੈ।
ਉਹ ਸੈਂਸਰ ਦੂਆ ਵਧੀਆ ਦਾ ਇਹਦੇ ਨਾਲੋਂ ਤੇ।
ਸਲਾਂਸਰ ਠੀਕ ਹੈ।
ਇਹ ਦੂਆ ਵਧੀਆ ਦਾ।
ਦੱਲੀ ਕਹਿੰਦਾ ਦੂਆ ਸਲਾਂਸਰ ਵਧੀਆ ਤੇ ਵਿਆਹ ਨਹੀਂ ਵਧੀਆ ਲੱਗਦਾ। ਉੱਚਾ ਜ਼ਿਆਦਾ ਇਹ ਕੱਦ ਜ਼ਿਆਦਾ
ਨਹੀਂ ਵਧੀਆ, ਉਹ ਦੂਆ ਵਧੀਆ ਦਾ।
ਜਿਹੜਾ ਏਜੰਸੀ ਦਿੰਦੀ ਆ।
ਇਹ ਰਸ ਜਾਂਦੀ ਉਹ ਵਧੀਆ ਦਾ।
ਕੋਈ ਨਹੀਂ, ਉਹ ਵੀ ਬੈਟਰੀ ਮੰਨ ਲੈਂਦੇ, ਉਹ ਵੀ ਲਾ ਦੂਗੇ। ਦੱਲੀ ਸਪਰੇਅ ਕਰਾ ਜਾਂਦੀ ਮੈਂ ਤੇਲੇ ਦੀ।
ਆ ਗਿਆ ਤਾਂ ਬੰਦਾ।
ਬੰਦਾ ਆ ਗਿਆ ਤਾਂ ਫਿਰ ਉਹ ਇੱਥੇ ਸਾਹਿਬ ਜੀ ਉਹਨਾਂ ਦੀ ਮੋਟਰ ਪਰ ਰਹਿੰਦਾ, ਉਹੀ ਮਿਲਿਆ।
ਕਿਹੜਾ ਦਾ?
ਉਹ ਕਹਿੰਦਾ ਮੈਂ ਕਰ ਦਿੰਦਾ ਇਹ।
ਅੱਛਾ।
ਬਾਈ ਉਹ ਬੰਦੇ ਨੇ ਲਿਆ 35 ਰੁਪਏ ਪੰਪ, ਕਹਿੰਦਾ ਮੈਂ ਕਰ ਦਿੰਦਾ। ਉਹ ਤੇ ਬਾਈ 8 ਪੰਪ ਲਵਾਤੇ, ਪਤਾ ਨਹੀਂ 7 ਪੰਪ ਲਵਾਤੇ। ਬਾਕੀ ਦੇਖਦੇ ਹੁਣ ਸਪਰੇਅ ਕਰਤੀ ਤੇਲੇ ਦੀ, ਤੇਲਾ ਮਰਦਾ ਜਾਂ ਨਹੀਂ ਮਰਦਾ, ਮਰ ਜਾਣਾ।
ਹੂੰ।
ਉਹ ਦੇਖੀ ਆ ਕੇ ਲਾ ਛੱਡਿਆ।
ਕੁਆਰੇ ਆ।
ਇਹ ਰਾਜਦੂਤ ਬਣਾਇਆ ਕਿ ਬੁਲਟ ਬਣਾਇਆ ਪਿਆ ਇਹਨੂੰ? ਬੁਲਟ ਬਣਾਇਆ ਪਿਆ। ਵਾਹਿਗੁਰੂ ਸੱਚੇ ਪਾਤਸ਼ਾਹ ਬਾਈ, ਗੁਰੂ ਘਰ ਘੰਟੀ ਵੱਜ ਗਈ। ਕਿਸੇ ਟਾਈਮ ਅਸੀਂ ਵੀ ਆ ਲਾਏ ਕਰਦੇ ਤੇ ਬਾਈ ਗੁਬਾਰੇ। ਬੜਬੜ ਕਰਦਾ ਇਹ, ਆਵਾਜ਼ ਘਟ ਗਈ ਕਿ ਹਵਾ ਘਟ ਗਈ ਇਹ ਚ?
ਹਵਾ ਘਟ ਗਈ।
ਬਾਈ ਇਹ ਮੁੰਡਾ ਹੈਗਾ ਆਮਨੇ ਦਾ ਭਤੀਜਾ। ਹਾਂ ਟਰੈਕਟਰ ਕਿਆ ਕਹਿੰਦਾ ਚਾਚਾ?
ਕਹਿੰਦੇ ਆ, ਹੁਣ ਦੇਖਦੇ ਆ।
ਹਾਂ ਇੱਕ ਕਹਿੰਦਾ ਚਾਚਾ ਦੇਖ ਕੇ ਆਉਣਾ।
ਪਤਾ ਨਹੀਂ ਦੇਖਿਆ ਉਹਦਾ ਮੈਂ।
ਬਾਈ ਇਹ ਮੁੰਡਾ ਮੈਨੂੰ ਰੋਜ਼ ਲਿੰਕ ਭੇਜਦਾ ਟਰੈਕਟਰਾਂ ਦੇ। ਇਹ ਨਿਗਾਹ ਜ਼ਿਆਦਾ ਰੱਖਦਾ, ਚਾਚਾ ਨਹੀਂ ਮੰਨਦਾ।
ਨਾ।
ਹਾਂ ਬੀਬੀ ਆ ਗਈ।
ਬਾਈ ਅਮਨੇ ਦੀ ਬੀਬੀ ਗਈ ਵੀ ਹਜੂਰ ਸਾਹਿਬ ਨੂੰ।
ਕੱਲ ਮੱਥਾ ਟੇਕ ਕੇ ਆਇਆ।
2 ਦਿਨ ਤੱਕ ਆਉਂਗੇ ਹਲੇ। ਚਾਚਾ ਕਿੱਲਾ ਹੁੰਦੇ ਫਿਰ?
ਕੱਲੂ ਤੁਰੂੰਗੇ।
ਆ ਗਿਆ ਚਾਚਾ ਘਰ?
ਹੂੰ।
ਅਮਨ ਆ ਗਿਆ?
ਹੂੰ, ਮੈਂ ਸੋਈ ਆ।
ਚੱਲ। ਹੈਂ?
ਮੈਂ ਚੋਈ ਆ ਮੈਂ।
ਮੈਂ ਚੋਣ ਲੱਗਿਆ ਪਿਆ। ਅੱਛਾ, ਬੀਬੀ ਨਹੀਂ ਹੈਗੀ। ਚੱਲ ਚਲਾਈ ਤੇ ਕਿਆ ਕਹਿੰਦਾ ਦਿਖਾਈ ਦਾ। ਲੈ ਦਬਦਾ ਕਿਤੇ ਅਮਨੇ ਦਾ ਭਤੀਜਾ।